ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਸੁਰਿੰਦਰ ਸਿੰਘ ਕਲੀਰ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Kaler Punjab farm ਦੇ ਉੱਤੇ। ਔਰ ਸਾਡੇ ਚੈਨਲ ਦਾ ਮੁੱਖ ਉਦੇਸ਼ ਹੈ ਦੋਸਤੋ, ਤੁਹਾਨੂੰ ਪਤਾ ਹੈ ਕਿਸਾਨ ਜਿਹੜਾ ਕਾਮਯਾਬ ਹੈ ਔਰ ਉਹਨਾਂ ਦੀ ਜਾਣਕਾਰੀ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਬਰੀਡ ਦਾ ਪਾਲ ਸਕਦੇ ਹੋ, ਬਿਜ਼ਨਸ ਦੇ ਰੂਪ 'ਚ ਲੈ ਸਕਦੇ ਹੋ। ਅਲੱਗ-ਅਲੱਗ ਸ਼ਹਿਰਾਂ 'ਚ ਜਾ ਕੇ, ਪਿੰਡਾਂ 'ਚ ਜਾ ਕੇ, ਪੂਰੇ ਪੰਜਾਬ 'ਚ ਤੁਹਾਡੇ ਵਾਸਤੇ ਅੱਛੇ-ਅੱਛੇ ਕਿਸਾਨਾਂ ਨਾਲ ਮੁਲਾਕਾਤ ਕਰਾਂਗੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ Dhapali, ਡਿਸਟ੍ਰਿਕਟ ਬਠਿੰਡਾ, ਭਿੰਦੀ ਵੀਰ ਜੀ ਕੋਲ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, Welcome ਬਾਈ, ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਸਤਿ ਸ਼੍ਰੀ ਅਕਾਲ ਜੀ। ਜੀ, ਔਰ ਅੱਜ ਦਾ ਵੀਡੀਓ ਦੋਸਤ ਮਿੱਤਰ ਜਿਹੜਾ ਮੱਝਾਂ ਦੇ ਵੱਲ ਜ਼ਿਆਦਾ ਕੰਮ ਕਰਨਾ ਚਾਹੁੰਦਾ ਹੈਗਾ, ਅੱਜ ਦਾ ਵੀਡੀਓ ਬਹੁਤ ਸ਼ਾਨਦਾਰ ਤਰੀਕੇ ਨਾਲ ਦੋਸਤੋ ਦੋਸਤ ਤੱਕ ਵੀ ਜ਼ਰੂਰ ਪਹੁੰਚਾਇਓ। ਪਿੰਦੀ ਵੀਰ ਜੀ ਦਾ ਬੜਾ ਨਾਮ ਹੈ, ਬਹੁਤ ਟਾਈਮ ਤੋਂ ਇਸ ਖੇਤਰ ਦੇ ਵਿੱਚ ਕੰਮ ਕਰਦੇ ਨੇ। ਅੱਜ ਪੂਰੀ ਜਾਣਕਾਰੀ ਲਵਾਂਗੇ ਆਪਾਂ ਜ਼ੀਰੋ ਤੋਂ ਸਟਾਰਟ ਕਰਕੇ ਕਿਸ ਤਰ੍ਹਾਂ ਅੱਜ ਆਪਾਂ ਕੰਮ ਕਰਦੇ ਹਾਂ, ਕਿਹੜੀ ਕਿਹੜੀਆਂ ਚੀਜ਼ਾਂ ਦੇ ਉੱਤੇ ਕੰਮ ਕਰਦੇ ਆ। ਤੇ ਵੀਰ ਜੀ, ਤੁਹਾਡਾ ਸਫ਼ਰ ਦੀ ਸ਼ੁਰੂਆਤ ਦੱਸੋ ਆਪਣਾ ਵੀ ਕਿਵੇਂ ਸ਼ੁਰੂਆਤ ਹੋਈ।
2017 ਦੇ ਵਿੱਚ ਬਾਈ ਪਹਿਲੀ ਮੱਝ ਲੈਤੀ ਸੱਬੋ ਨਾਮ ਦੀ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, 2017 ਚ ਇਹ ਕੰਮ ਸ਼ੁਰੂ ਕੀਤਾ ਤੇ ਫਿਰ ਮੁੜ ਕੇ ਨਹੀਂ ਆਪਾਂ ਬਾਅਦ ਚ ਦੇਖਿਆ।
ਠੀਕ ਹੈ, ਠੀਕ ਹੈ ਜੀ,
ਹਾਂ, ਜਿਵੇਂ ਬੰਦਾ ਕਹਿੰਦਾ ਮਗਰ ਮੁੜ ਕੇ ਦੇਖ ਲਿਆ, ਫੇਰ ਨਹੀਂ ਮਗਰ ਮੁੜ ਕੇ ਦੇਖਿਆ।
ਠੀਕ ਹੈ ਜੀ।
ਬਸ ਇੱਕ ਵਾਰੀ ਕੰਮ, ਬਸ ਉਹ ਪਹਿਲੀ ਮੱਝ 13 ਜਨਵਰੀ 2017 ਦੀ ਸੀ।
ਜਦੋਂ ਪਹਿਲੀ ਮੱਝ ਆਪਾਂ ਘਰ ਲੈ ਕੇ ਆ ਰਹੇ ਸੀਗੇ ਤੇ ਜਿੱਥੇ ਆਪਾਂ ਅੱਜ ਖੜੇ ਆ, ਜਿਹੜੀ ਪੋਜੀਸ਼ਨ ਤੇ, ਕੀ ਲੱਗਦਾ ਸੀ ਵੀ ਇੱਥੇ ਤੱਕ ਆਪਾਂ ਅੱਜ ਬੜੇ ਆਰਾਮ ਨਾਲ ਪਹੁੰਚੇ ਜਾਊ ਜਾਂ
ਹਾਂਜੀ ਹਾਂਜੀ। ਨਾ ਨਾ, ਸੋਚਿਆ ਨਹੀਂ ਸੀਗਾ ਜੀ। ਬਸ ਇੱਕ ਤਾਂ ਉਹਦਾ ਐਂ ਸੀਗਾ ਵੀ ਯਾਰ ਮੈਂ ਬੜੀ ਮੱਝ ਹੀ ਮਹਿੰਗੀ ਮੱਝ ਲੈਤੀ ਆ, ਉਦੋਂ 2.25 ਲੱਖ ਦੀ ਲੈਤੀ ਤੋਕੜ।
ਉਸ ਟਾਈਮ 2.25 ਲੱਖ ਰੁਪਏ ਦੀ ਸੀਗੀ?
ਹਾਂ, ਤੇ ਕੱਟੀ ਮਗਰ ਸੀਗੀ, ਕੱਟੀ ਤੇ ਚਲੋ ਰਸਤੇ ਦੇ ਵਿੱਚ ਹੀ ਮਰ ਗਈ ਸੀਗੀ।
ਅੱਛਾ, ਠੀਕ ਹੈ,
ਹਾਂ, ਪਹਿਲੀ ਵਾਰ ਆਉਂਦੀ ਸੀਗੀ, ਪਰ ਮੱਝ ਬੜੀ ਖਰੀ ਮਿਲੀ ਤੇ ਨਾਲ ਦੀ ਨਾਲ ਹੀ ਉਹ ਕਨਸੀਵ ਹੋ ਗਈ ਆਉਣ ਸਾਰੀ ਸੂਰਵੀਰ ਤੇ ਉੱਥੇ ਕਨਸੀਵ ਆਈ ਸੀ ਰੁੜਕੇ ਵਾਲਿਆਂ ਦੇ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਫਿਰ ਉਹ ਮੱਝ ਨਹੀਂ 2017 ਦੇ ਵਿੱਚ 13 ਜਨਵਰੀ ਨੂੰ ਆਈ, ਕਨਸੀਵ ਹੋ ਗਈ ਸੀਗੀ ਤੇ ਉਹਨੇ ਉਹੀ ਨਵੰਬਰ ਦੇ ਵਿੱਚ ਹੀ ਸੂਣਾ ਸੀਗਾ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਦਸੰਬਰ ਵਾਲੇ ਉਹਨੇ ਜਾਣੀ ਕਿ ਪਟਿਆਲੇ ਦਾ ਮੇਲਾ ਥਰਡ, PDF second, ਫਿਰ ਭਗਮਪੁਰਾ ਮੇਲਾ ਆ ਗਿਆ ਫਸਟ।
ਠੀਕ ਹੈ, ਠੀਕ ਹੈ, ਠੀਕ, ਠੀਕ ਹੈ,
ਉਹਨੇ ਇਸ ਤਰ੍ਹਾਂ ਕਰਕੇ ਫਿਰ ਬਠਿੰਡਾ ਜ਼ਿਲ੍ਹਾ ਪੱਧਰ ਆ ਗਿਆ। ਫਿਰ ਮੇਰਾ ਰਿਸ਼ਤੇਦਾਰ ਲੈ ਗਿਆ, ਉਹਨੇ ਆਪਦੇ ਨਾਂ ਤੇ ਉਧਰ ਪਾਈ ਚੜੈਕ।
ਠੀਕ ਹੈ।
ਉਹਨੇ ਮਤਲਬ ਕੋਈ ਮੇਲਾ ਖਾਲੀ ਮੁੜੇ ਨਹੀਂ, ਉਹਨੇ ਪਹਿਲਾ ਦੂਜਾ ਤੀਜਾ, ਪਹਿਲਾ ਦੂਜਾ ਤੀਜਾ ਹੀ ਨਾਮ ਰੱਖੇ ਉਹਨੇ ਮੂਹਰੇ।
ਮੁੜੇ ਨੇ ਮੱਝਾਂ ਦੇ ਨੇ ਤੁਹਾਨੂੰ ਅੱਜ ਤੱਕ ਕਿੰਨੇ ਕੁ ਅਵਾਰਡ ਮਿਲ ਗਏ ਹੋਣਗੇ? ਇਹਨਾਂ ਨੇ ਕੋਠਾ ਭਰਤਾ?
ਹਾਂਜੀ ਬਾਈ, ਹੁਣ ਤਾਂ ਗਿਣਤੀ 'ਚ ਨਹੀਂ, ਹੁਣ ਤਾਂ ਜਿੰਨੇ ਕੁ ਲੱਗੇ ਆ ਬਈ ਲੱਗੇ ਆ।
ਠੀਕ,
ਹਜੇ ਤਾਂ ਸਰਟੀਫਿਕੇਟ ਵੀ ਬਹੁਤ ਪਏ ਆ ਹਜੇ ਲਾਉਣ ਵਾਲੇ।
ਠੀਕ ਹੈ। ਤੇ ਸਪੈਸ਼ਲੀ ਆਪਾਂ ਕਿਹੜੀ ਕਿਹੜੀ ਮੱਝ ਦੇ ਉੱਪਰ ਆਪਾਂ ਕੰਮ ਕਰਦੇ ਹਾਂ? ਕਿਹੜੀ ਕਿਹੜੀ?
ਮੋਹਰਾ ਤੇ ਨੀਲੀ ਦਾ ਵੀ ਬਾਈ।
ਮੋਹਰਾ ਤੇ ਨੀਲੇ ਰਾਵੇ।
ਹਾਂਜੀ
ਤਾਂ ਦੋਸਤੋ, ਮੇਰੇ ਕੋਲ ਕੋਈ ਜਾਣਕਾਰੀ ਹੈ ਨਹੀਂ ਮੱਝਾਂ ਨੂੰ ਲੈ ਕੇ। ਮੰਨ ਲਓ ਇੱਕ ਵਿਅਕਤੀ ਨਵਾਂ ਦੇਖ ਰਿਹਾ, ਦੇਖੋ ਜਾਣਕਾਰੀਆਂ ਦਾ ਕੋਈ ਵੀ ਅੰਤ ਨਹੀਂ ਹੁੰਦਾ ਦੋਸਤੋ। ਅੱਜ ਦਾ ਵੀਡੀਓ ਦੋਸਤ ਮੱਝਾਂ ਦਾ ਕੰਮ ਸਟਾਰਟ ਕਰਨਾ ਚਾਹੁੰਦਾ ਹੈ, ਕਿਵੇਂ ਸਟਾਰਟ ਕਰਨਾ ਚਾਹੁੰਦਾ ਹੈ, ਇੱਕ ਨਵਾਂ ਮੁੰਡਾ ਦੇਖ ਰਿਹਾ ਮੱਝਾਂ ਦੇ ਵੱਲ ਇੰਟਰਸਟ ਆ, ਤੁਹਾਨੂੰ ਦੇਖ ਕੇ ਥੋੜਾ ਪ੍ਰੇਰਿਤ ਹੋਇਆ, ਉਸ ਨੂੰ ਕਿਵੇਂ ਸ਼ੁਰੂਆਤ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ
ਮਤਲਬ ਜਿਵੇਂ ਦੇਖਦੇ ਮੱਝਾਂ ਵਾਲੇ, ਉਹਨੂੰ ਜਾਣਕਾਰੀ ਘੱਟ ਹੈ ਜਾਂ ਕਰਨਾ ਚਾਹੁੰਦਾ ਬਿਜ਼ਨਸ ਦਾ ਹੌਸਲਾ ਨਹੀਂ ਪੈ ਰਿਹਾ ਉਹਨੂੰ, ਉਸ ਨੂੰ ਕੀ ਤੁਸੀਂ ਦਿਓ?
ਬਿਲਕੁਲ। ਜਿਹੜੇ ਤਾਂ ਬਾਈ ਮੈਂ ਇੱਕਦਮ ਹੀ ਮਤਲਬ ਕਹਿੰਦੇ ਆ ਵੀ ਪਲਾਨ ਕਰਕੇ ਆਉਂਦੇ ਆ ਵੀ ਯਾਰ ਅਸੀਂ 10-15 ਇਕੱਠੀਆਂ ਹੀ ਖਰੀਦਣੀਆਂ ਹਨਾ, ਉਹਨਾਂ ਵਾਸਤੇ ਇਹੀ ਆਪਸ਼ਨ ਹੁੰਦੀ ਆ ਵੀ ਜਿਵੇਂ 10-15 ਵੀ ਖਰੀਦਣੀ ਉਹਨਾਂ ਨੂੰ 3 ਸ਼ਿਫਟਾਂ 'ਚ ਪਾਓ।
ਠੀਕ ਹੈ, ਠੀਕ ਹੈ, ਠੀਕ ਹੈ,
ਮਹੀਨਾ ਮਹੀਨਾ ਡੇਢ ਡੇਢ ਮਹੀਨੇ ਦੇ ਗੈਪ ਤੋਂ, ਹਨਾ।
ਠੀਕ ਹੈ,
ਤੇ ਜਿਹੜੇ ਨਵੇਂ ਮੁੰਡੇ ਕੰਮ ਕਰਨਾ ਚਾਹੁੰਦੇ ਆ, ਬੜਾ ਆਸਾਨ ਕੰਮ ਹੈ, ਕਿਉਂਕਿ ਇਹ ਟੈਨਸ਼ਨ ਨਾ ਮੰਨਿਆ ਕਰੋ ਵੀ ਅੱਜ ਇੱਕ ਲੈਤੀ ਯਾਰ ਫਿਰ ਕਿਤੋਂ ਦੋ ਹੋਈਆਂ, ਨਹੀਂ।
ਠੀਕ ਹੈ, ਠੀਕ ਹੈ,
ਪਹਿਲੀਆਂ ਕੋਸ਼ਿਸ਼ ਕਰਿਆ ਕਰੋ ਨਵਾਂ ਬੰਦਾ ਵੀ ਯਕੀਨਨ ਮੱਝ ਵੀ ਚੋ ਕੇ ਲਓ ਜਿਹੜੀ ਤੁਹਾਡੇ ਕੋਲੇ 13-14 ਲੀਟਰ ਤੋਂ ਲਾ ਕੇ ਵੀ 15 ਲੀਟਰ ਦੇ ਲਗਭਗ ਵੀ ਦੁੱਧ ਦਿੰਦੀ ਆ, ਵੀ ਨਾ ਬਾਹਲੀ ਮਹਿੰਗੀ ਤੇ ਨਾ ਬਾਹਲੀ ਸਸਤੀ।
ਠੀਕ ਹੈ,
ਤੇ ਮਗਰ ਕੋਈ ਇਹੋ ਜਿਹੀ ਵੀ ਦੇਖੋ ਵੀ ਜਿਹਦੇ ਮਗਰ ਕੱਟੀ ਆ ਜੇ।
ਠੀਕ ਹੈ,
ਠੀਕ ਹੈ, ਮੱਝ ਦੇ ਮਗਰ ਤਾਂ ਜੀ ਹੁਣ ਵਾਲੀਆਂ ਜਿਹੜੀਆਂ ਅੱਗੇ ਵਾਲੇ ਟਾਈਮ ਤਾਂ ਗਏ ਵੀ 4-4 5-5 ਸਾਲਾਂ ਦੀਆਂ ਮੱਝਾਂ ਸੂੰਦੀਆਂ, ਹੁਣ ਤਾਂ 2.5 ਸਾਲਾਂ ਦੀ ਕੱਟੀ ਸੂ ਪਾਉਂਦੀ ਹੈ।
ਠੀਕ ਹੈ ਜੀ,
ਤੇ ਕਿਉਂਕਿ ਫੀਡ ਦੇ ਸਿਰ ਤੇ ਮੱਝਾਂ ਉਹ ਹਾੜੀ ਸਾਉਣੀ ਜਿਵੇਂ ਆਮ ਘਰਾਂ ਦੇ ਵਿੱਚ ਆ ਵੀ ਇੱਕ ਇੱਕ ਦੋ ਦੋ ਕਰਕੇ ਕੰਮ ਚਲਾ ਲਓ, 3 ਸਾਲਾਂ ਬਾਅਦ ਉਹ ਇਕੱਠਾ ਇੱਕਦਮ ਬਹੁਤ ਵਧੀਆ ਰਿਸਪੌਂਸ ਮਿਲਣ ਲੱਗ ਜਾਂਦਾ।
ਠੀਕ ਹੈ। ਟੋਟਲ ਅੱਛਾ ਐਕਸਪੀਰੀਅੰਸ ਲੈਣ ਵਾਸਤੇ 3 ਸਾਲ ਲੱਗ ਜਾਂਦੇ ਆ ਇੱਕ ਵਿਅਕਤੀ ਨੂੰ, ਅਗਰ ਉਹ ਪੂਰਾ ਪੂਰਾ ਮਾਸਟਰ ਬਣਨਾ ਚਾਹੁੰਦਾ ਮੱਝਾਂ ਦੇ ਵਿੱਚ, ਅੱਜ ਜ਼ੀਰੋ ਜ਼ੀਰੋ ਨੌਲੇਜ ਉਸ ਵਿਅਕਤੀ ਦੀ, ਤਾਂ ਹੋ ਜਾਂਦਾ।
3 ਸਾਲ ਬਾਈ। ਹਾਂਜੀ ਹਾਂਜੀ ਬਿਲਕੁਲ, ਹਾਂਜੀ
ਤੇ ਮੱਝਾਂ ਦੀ ਜਿਹੜੀ ਖੁਰਾਕ ਹੈ ਉਸ ਨੂੰ ਤੁਸੀਂ ਕਿਵੇਂ ਹੈਂਡਲ ਕਰਦੇ ਹੋ, ਕੀ ਕੀ ਚੀਜ਼ਾਂ ਦਿੰਦੇ ਹੋ ਜਿਹਦੇ ਨਾਲ ਤੁਹਾਨੂੰ ਲੱਗਦਾ ਵੀ ਜਿਹੜੇ ਤੁਹਾਡੇ ਦੋਸਤ ਮਿੱਤਰ ਦੇਖ ਵੀ ਰਹੇ ਆ ਉਹਨਾਂ ਨੂੰ ਲੱਗਦਾ ਵੀ ਕੁਝ ਸਪੈਸ਼ਲ ਕੀ ਦੇਣਾ ਚਾਹੀਦਾ ਜਾਂ ਕਿਸੇ ਫੀਡ ਵੱਲ ਜਾਣਾ ਚਾਹੀਦਾ?
ਹਾਂਜੀ। ਨਹੀਂ, ਸਪੈਸ਼ਲ ਤਾਂ ਪਤਾ ਗੱਲ ਕੀ ਹੁੰਦਾ, ਜਿਹੜੇ ਸਪੈਸ਼ਲ ਵਾਲਾ ਕੰਮ ਹੁੰਦਾ ਉਹ ਤਾਂ ਜਦੋਂ ਆਪਾਂ ਮੱਝਾਂ ਦੇ ਵਿੱਚ ਵੜ ਜਾਂਦੇ ਆ ਉਦੋਂ ਹੀ ਫਿਰ ਬੰਦਾ ਉਹ ਨੋਟ ਕਰ ਦਿੰਦਾ ਵੀ ਬਾਈ ਮੈਨੂੰ ਇੱਥੇ ਪ੍ਰੋਬਲਮ ਆਉਂਦੀ ਹੈ ਵੀ ਆਪਾਂ ਇਹਨੂੰ ਸਪੈਸ਼ਲ ਕੀ ਦੇਈਏ।
ਠੀਕ ਹੈ ਜੀ, ਠੀਕ ਹੈ ਜੀ,
ਆਮ ਜਿਹੜੀ ਰੂਟੀਨ ਦੇ ਵਿੱਚ ਜਿਵੇਂ ਹੁਣ ਆਪਾਂ ਵੀ ਦਿੰਦੇ ਆ, ਇਹਦੇ ਵਿੱਚ 25 ਕਿਲੋ ਵਾਲੀ ਮੱਝ ਹੈ, ਭਾਵਾਂ ਦੀ ਹੈਗੀ 18 ਵਾਲੀ, ਉਹਨਾਂ ਨੂੰ ਜਿਹੜਾ ਆਪਾਂ 25 ਕਿਲੋ ਮੱਕੀ, 20 ਕਿਲੋ ਕਣਕ, 15 ਸਰੋਂ ਦੀ ਖਲ, 15 ਬੜੇਮਿਆਂ ਦੀ ਖਲ, 5 ਕਿਲੋ ਸੋਆਬੀਨ ਦੀ, 8 ਕਿਲੋ ਸੋਲਿਆਂ ਦਾ ਸਿਲਕਾ, 7 ਕਿਲੋ ਕਣਕ ਦਾ ਚੋਕਰ, ਕਿਲੋ ਨਮਕ, ਕਿਲੋ ਮਿੱਠਾ ਸੋਡਾ ਤੇ 3 ਕਿਲੋ ਸੀਰਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਫੀਡ ਦਾ ਫਾਰਮੂਲਾ ਬਾਈ।
ਇਹ ਫਾਰਮੂਲਾ ਆਪਣਾ ਘਰ ਦਾ ਫਾਰਮੂਲਾ ਬਣਾਇਆ।
ਹਾਂ, ਤੇ ਇਹਦੇ ਨਾਲ ਨਾਲ ਐਕਸਟਰਾ ਜਿਹੜੀਆਂ ਸਾਡੀਆਂ ਵੱਧ ਦੁੱਧ ਦਿੰਦੀਆਂ, ਹੁਣ ਆਪਾਂ ਇੱਕ ਇਹ ਫੀਡ ਬਣ ਗਈ, ਇਹ ਮਤਲਬ ਜਿਵੇਂ ਤੋਕੜ ਹੋ ਗਿਆ, ਕੋਈ 18 ਦਿੰਦੀ ਹੈ, ਕੋਈ 20 ਦਿੰਦੀ ਹੈ, ਮਤਲਬ ਉਹਨਾਂ ਨੂੰ ਦੋਨੇ ਟਾਈਮ ਇਕੱਲੀ ਫੀਡ ਹੀ ਪੈਣੀ ਹੈ।
ਠੀਕ ਹੈ, ਠੀਕ ਹੈ,
ਤੇ ਪਰ ਜਿਹੜੀ ਐਕਸਟਰਾ ਨਾਲ ਸੂਈ ਵੀ ਆਪਾਂ ਨੂੰ ਪਤਾ ਹੁੰਦਾ ਮੇਲਿਆਂ ਦੇ ਚਵਾਉਣੀ, ਐਕਸਟਰਾ 2 ਲੀਟਰ ਦੁੱਧ ਹੋਰ ਵੀ ਸਮਾਈ ਨਾਲ ਦੇਵੇ, ਉਹਦੇ ਲਈ ਬੜਾ ਕੁਛ।
ਠੀਕ ਹੈ ਜੀ,
ਜਿਵੇਂ ਮੰਨ ਲਓ ਅਸੀਂ ਜਿਵੇਂ CNS ਦਾ ਪ੍ਰੋਡਕਟ ਵਰਤ ਲਈਦਾ ਜਿਹੜਾ ਗੋਲਡ ਵਿੱਚ ਆਉਂਦਾ ਇਹਨਾਂ ਦਾ ਵਿਟਾਮਿਨ, ਉਹ ਅਸੀਂ ਪਾ ਦਈਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਨਾਲ ਅਸੀਂ 100 ਗ੍ਰਾਮ ਕੈਲਸ਼ੀਅਮ ਪਾ ਦਈਦਾ, 100 ਗ੍ਰਾਮ ਮਤਲਬ ਚੰਗੀ ਭੁੱਖ ਦੀ ਦਵਾਈ ਦੇ ਦਈਦੀ ਆ, ਕਿਲੋ ਕੁ ਬੜੇਮਿਆਂ ਦੀ ਖਲ ਉਸ ਵੇਲੇ ਅੱਡ ਭਿਉਂ ਦਈਦੀ ਆ, ਕਿਲੋ ਕੁ ਉਸ ਵੇਲੇ ਭਿਉਂ ਦਈਦੀ ਆ।
ਠੀਕ ਹੈ, ਠੀਕ ਹੈ ਜੀ,
ਇਹ ਮਤਲਬ ਐਕਸਟਰਾ ਖੁਰਾਕਾਂ ਹੁੰਦੀਆਂ ਵੀ ਉਹਨੂੰ ਕਰਦਾ ਦੋਨੇ ਗੁੜ ਦੋਨੇ ਟਾਈਮ ਦੇਣਾ, ਦਿਨ ਦੇ ਵਿੱਚ ਕਿਲੋ ਕੁ ਗੁੜ ਖਵਾ ਦਈਦਾ।
ਠੀਕ ਹੈ ਜੀ,
ਜਦੋਂ ਚੰਗਾ ਦੁੱਧ ਪੈਦਾ ਕਰਨਾ ਨਾ, 2-4 ਲੀਟਰ ਉੱਪਰ ਰੱਖਣੀ ਹੈ, ਤਾਂ ਉਹ ਫਿਰ ਯਾਨੀ ਕਿ ਵੀ ਉਦੋਂ ਬਾਅਦ ਤੁਸੀਂ ਐ ਨਹੀਂ ਕਹਿ ਸਕਦੇ ਵੀ ਉਹ 2-4 ਲੀਟਰ ਦੇ ਹੀ ਪੈਸੇ ਬਚਣਗੇ, ਉਹ ਜਿੰਨੇ ਕੁ ਉਹਨੇ ਪੈਦਾ ਕਰਨਾ ਉਦੋਂ ਵੱਧ ਖਾਣਾ, ਕਿਉਂਕਿ ਜਿਹੜੀ ਮੱਝ ਦੀ ਹੁੰਦੀ ਹੈ ਪੀਕ ਟਾਈਮ ਹੁੰਦਾ, ਬੜਾ ਸਾਹਮਣਾ ਔਖਾ ਹੁੰਦਾ।
ਠੀਕ ਹੈ, ਠੀਕ ਹੈ, ਖਾਣਾ, ਠੀਕ ਹੈ, ਠੀਕ ਹੈ ਜੀ,
ਮੱਝਾਂ ਜਿਹੜੀਆਂ ਦੁੱਧ 20 ਲੀਟਰ ਦੁੱਧ ਦਿੰਦੀਆਂ ਨਾ, ਉਹ ਅੱਜ ਆਪਣੀ ਨਿਗਾਹ ਦੇ ਵਿੱਚ ਉਹ ਸਟਾਰ ਮੱਝਾਂ ਹੁੰਦੀਆਂ ਵੀ ਬਹੁਤ ਘੱਟ ਮੱਝਾਂ ਜਿਹੜੀਆਂ ਅੱਜ ਵੀ 20 ਲੀਟਰ ਤੱਕ ਪਾਉਂਦੀਆਂ ਤਾਂ ਨਹੀਂ ਉਹ ਕਰਦੇ, ਜਿਹੜੀਆਂ 22-23 ਲੀਟਰ 25 ਲੀਟਰ ਤੱਕ ਦੀਆਂ ਉਹ ਤਾਂ ਟਾਵਾਂ ਟੱਲੀਆਂ ਮੱਝਾਂ ਅੱਜ ਵੀ ਬਾਈ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਪੂਰੇ ਸੀਜ਼ਨ ਦੇ ਵਿੱਚ ਗਰਮੀ ਸਟਾਰਟ ਹੋ ਜਾਂਦੀ ਹੈ, ਗਰਮੀ ਆ ਜਾਂਦੀ ਹੈ, ਠੰਡ ਘਟ ਜਾਂਦੀ ਹੈ, ਮੱਝ ਦੀ ਨਿਗਾਹ ਕਿਸ ਟਾਈਮ ਤੇ ਜ਼ਿਆਦਾ ਆਪਾਂ ਨੂੰ ਕੇਅਰ ਦੀ ਜ਼ਰੂਰਤ ਹੁੰਦੀ ਹੈ ਵੀ ਇਸ ਮੌਸਮ 'ਚ ਇਸ ਟਾਈਮ ਤੇ ਜਾ ਕੇ ਥੋੜ੍ਹਾ ਜਿਹਾ
ਹਾਂਜੀ, ਇੱਕ ਤਾਂ ਜਦੋਂ ਹੁਣ ਆਪਣੀ ਜਿਵੇਂ ਹੁਣ ਠੰਡ ਸਟਾਰਟ ਹੁੰਦੀ ਹੈ ਜੀ, ਹਾਂ ਇਹ ਠੰਡ ਦੀ ਪ੍ਰੋਬਲਮ ਵੀ ਕਈ ਵਾਰੀ ਆ ਜਾਂਦੀ ਹੈ।
ਜਦੋਂ ਸਟਾਰਟਿੰਗ ਹੋ ਜਾਂਦੀ ਹੈ?
ਕਈ ਵਾਰੀ ਆਪਾਂ ਦੇਖਦੇ ਹੁੰਦੇ ਆ ਵੀ ਯਾਰ ਨਹੀਂ ਦਿਨੇ ਤੁਰੇ ਫਿਰਦੇ ਨੇ, ਜਿਵੇਂ ਹੁਣ ਮੈਂ ਟੀ-ਸ਼ਰਟ 'ਚ ਖੜਾ, ਕਿਉਂਕਿ ਇੱਧਰੋਂ ਆਪਾਂ ਧੁੱਪ 'ਚ ਵੀ ਖੜੇ, ਆਪਾਂ ਕਹਿੰਦੇ ਨਾ ਯਾਰ ਨਹੀਂ ਯਾਰ ਮੌਸਮ ਸੈੱਟ ਹੈ, ਪਰ ਮੌਸਮ ਨੇ ਜਿਹੜਾ ਅੱਜ ਕੱਲ੍ਹ ਦਾ ਜਿਹੜਾ ਮੌਸਮ ਹੈ 2 ਘੰਟਿਆਂ ਦੇ ਵਿੱਚ ਹੀ ਬਦਲ ਜਾਂਦਾ, ਠੰਡ ਕਰਨਾ ਰਾਤ ਨੂੰ।
ਠੀਕ ਹੈ ਜੀ, ਠੀਕ ਹੈ, ਬਸ, ਠੀਕ ਹੈ ਜੀ,
ਇਹ ਟਾਈਮ ਦੇ ਵਿੱਚ ਆਪਾਂ ਨੂੰ ਬੱਚੇ ਜ਼ਿਆਦਾ ਬਚਾਉਣੇ ਚਾਹੀਦੇ ਆ, ਠੀਕ ਹੈ।
ਠੀਕ ਹੈ,
ਜਦੋਂ ਧੁੱਪ ਨਿਕਲਦੀ ਹੈ ਉਦੋਂ ਬਾਹਰ ਕੱਢੋ ਹਨਾ, ਰਾਤ ਨੂੰ ਵਧੀਆ ਸੁੱਕ ਸੁੱਕ ਪਾ ਕੇ ਥੱਲੇ ਰੱਖੋ।
ਠੀਕ ਹੈ,
ਇਹ ਟਾਈਮ ਦੇ ਵਿੱਚ ਪਸ਼ੂ ਸਾਰੇ ਅੰਦਰ ਰਹਿਣ ਲੱਗ ਜਾਂਦੀਆਂ ਮੱਝਾਂ ਜਿਹੜੀਆਂ, ਗਾਵਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਬਾਹਰ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਮੱਝਾਂ ਦੀ ਦੇਖਭਾਲ ਇਹੀ ਹੈ ਵੀ ਆਉਂਦੀ ਠੰਡ ਤਾਂ ਇਹਨੂੰ ਮਤਲਬ ਪ੍ਰੋਬਲਮ ਦਿੰਦੀ ਹੈ।
ਠੀਕ ਹੈ।
ਤੇ ਜਾਂ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ, ਗਰਮੀ ਦੇ ਵਿੱਚ ਹੁਮਸ ਹੈ ਜਿਹੜੇ ਥਾਵਾਂ ਤੇ, ਜਿੱਥੇ ਤਾਂ ਕੋਈ ਸਾਡਾ ਹਵਾਦਾਰ ਪਾਇਆ ਵਾ ਖੇਤਾਂ ਦੇ ਵਿੱਚ ਜਾਂ ਕੋਈ ਹੋਰ ਆ ਹਨਾ, ਜਿੱਥੇ ਦਾ ਉੱਥੇ ਤਾਂ ਚੱਲੀ ਜਾਂਦਾ, ਉੱਥੇ ਤਾਂ ਭਾਵੇਂ ਪੱਖਾ ਵੀ ਨਾ ਹੋਵੇ ਜਿੱਥੇ ਹਵਾ ਕ੍ਰਾਸ ਹੁੰਦੀ ਆ।
ਠੀਕ ਹੈ ਜੀ। ਓਕੇ
ਤੇ ਜਿੱਥੇ ਹੁਮਸ ਹੈ ਨਾ ਘਰਾਂ ਦੇ ਵਿੱਚ ਹੁੰਦੇ ਆ, ਤਾਂ ਉਦੋਂ ਫਿਰ ਉਹ ਗਰਮੀ ਦੇ ਟਾਈਮ ਜਿਹੜਾ ਹੁਮਸ ਜੀ ਵਾਲਾ ਟਾਈਮ ਆ, ਉਦੋਂ ਵੀ ਫਿਰ ਥੋੜੀ ਜਿਹੀ ਕੇਅਰ ਰੱਖਣੀ ਚਾਹੀਦੀ ਹੈ, ਕੋਈ ਪੱਖੇ ਪੁੱਖੇ ਲੱਗਣ ਵੀ ਗਰਮ ਹਵਾ ਬਾਹਰ ਕੱਢੀ ਜਾਣ ਬਰਾਂਡੇ ਦੇ ਅੰਦਰ ਵਧੀਆ ਹਵਾ।
ਜੀ, ਠੀਕ ਹੈ ਜੀ। ਤੇ ਕਈ ਵਾਰ ਜਿਵੇਂ ਦੋਸਤ ਮਿੱਤਰ ਕੋਈ ਨਵਾਂ ਕੰਮ ਸਟਾਰਟ ਕਰ ਰਿਹਾ ਹੈ, ਉਸ ਨੂੰ ਨਹੀਂ ਪਤਾ ਹੁੰਦਾ ਇਸ ਚੀਜ਼ ਜਾਣਕਾਰੀ ਦਾ ਵੀ ਕੋਈ ਸਪੈਸ਼ਲ ਬਰੀਡ ਹੁੰਦੀ ਹੈ ਜਿਹੜੀ ਜ਼ਿਆਦਾ ਦੁੱਧ ਦਿੰਦੀ ਹੈ ਕਿ ਆਮ ਮੱਝ ਨੂੰ ਵੀ ਆਪਾਂ ਵਧੀਆ ਸੇਵਾ ਕਰਕੇ ਦੁੱਧ ਵੱਧ ਤੱਕ ਲੈ ਕੇ ਜਾ ਸਕਦੇ।
ਹਾਂਜੀ, ਨਹੀਂ ਦੇਣਾ ਤਾਂ ਬਰੀਡ ਨੇ ਆ ਬਾਈ, ਜਿਹੜੀ ਮੱਝ ਨੂੰ ਉਵੇਂ ਸੇਵਾ ਨਹੀਂ।
ਠੀਕ ਹੈ,
ਦੇਖੋ ਮੱਝ ਦੀ ਹਰ ਇੱਕ ਦੀ ਕੰਪੈਸਿਟੀ 10 ਕਿਲੋ ਦਾਣੇ ਦੀ ਹੈ ਬਸ।
ਠੀਕ ਹੈ,
ਜਿਹੜੀਆਂ ਮਤਲਬ ਵੱਧ ਤੋਂ ਵੱਧ ਜ਼ਿਆਦਾ ਦੁੱਧ ਵਾਲੀਆਂ ਵੱਧ ਤੋਂ ਵੱਧ 10 ਕਿਲੋ ਤੋਂ 11 ਕਿਲੋ ਖਾ ਲੈਣਗੀਆਂ।
ਠੀਕ ਹੈ,
ਠੀਕ ਹੈ, ਮੱਝ ਦੀ ਕੰਪੈਸਿਟੀ 10 ਕਿਲੋ ਭਾਵੇਂ ਦੀ ਤੂੰ 12 ਕਿਲੋ ਵਾਲੀ ਫੀਡ, 12 ਕਿਲੋ ਦੁੱਧ ਵਾਲੀ ਨੂੰ ਵੀ 10 ਕਿਲੋ ਖਵਾ ਲਾ, ਤੇ ਤੂੰ 25 ਕਿਲੋ ਵਾਲੀ ਨੂੰ ਵੀ 10 ਕਿਲੋ ਖਵਾ ਲਾ।
ਓਕੇ,
10 ਕਿਲੋ ਫੀਡ ਪਸ਼ੂ ਦੀ ਐਂਡ ਹੈ, ਉਦੋਂ ਬਾਅਦ ਜਿਹੜਾ ਦੁੱਧ ਹੁੰਦਾ ਨਾ ਉਹ ਬਰੀਡ ਨੇ ਦੇਣਾ।
ਠੀਕ ਹੈ, ਠੀਕ ਹੈ ਜੀ,
ਜੇ ਆਪਾਂ ਕਹਿ ਦਈਏ ਵੀ 10 ਕਿਲੋ ਫੀਡ ਹੈ ਯਾਰ, ਜਾਂ ਇਹਨੂੰ 15 ਕਰਤੀ ਵੀ ਇਹ 30 ਤੇ ਜਾ ਵੜੂ, ਨਹੀਂ।
ਠੀਕ ਹੈ,
ਜਿਹੜਾ ਦੁੱਧ ਹੈ ਵੀ ਫੀਡ ਜਿੰਨੀ ਮਰਜ਼ੀ ਖਵਾ ਦਈਏ, ਭਾਵੇਂ ਦਿਨ ਦੀ 20 ਕਿਲੋ ਖਵਾ ਦਈਏ, ਦੁੱਧ ਉਦੋਂ ਬਾਅਦ 15 ਕਿਲੋ ਤੋਂ ਬਾਅਦ ਉਹਨੇ ਬਰੀਡ ਨੇ ਦੁੱਧ ਕੱਢਣਾ।
ਠੀਕ ਹੈ ਜੀ, ਠੀਕ ਹੈ ਜੀ,
ਵੀ ਜੇ ਆਪਾਂ ਉਹ ਗੱਲ ਵੱਖਰੀ ਹੁੰਦੀ ਹੈ ਵੀ ਜੇ ਕੋਈ ਹੁਣ 23-24 ਲੀਟਰ ਦੁੱਧ ਦਿੰਦੀ ਆ, ਕੋਈ ਵਧੀਆ ਫਾਰਮਰ ਦੇ ਹੱਥ ਜਿਹੜਾ ਬੰਦੇ ਨੂੰ ਨੌਲੇਜ ਹੈ, ਉਹ ਜਦੋਂ ਉਹਨੂੰ 22-23 ਲੀਟਰ ਵਾਲ ਨੂੰ ਸਾਂਭਣਾ ਸਟਾਰਟ ਕਰੂਗਾ ਚੰਗੀ ਤਰ੍ਹਾਂ, ਉਹ ਲੀਟਰ 2 ਲੀਟਰ ਦੇ ਲਗਭਗ ਸਮਾਈ ਦੇ ਨਾਲ ਫਰਕ ਪੈਂਦਾ ਪਸ਼ੂ ਦਾ, ਵੀ ਜ਼ਿਆਦਾ ਨਹੀਂ ਪੈਂਦਾ, ਜ਼ਿਆਦਾ ਨਸਲ ਨਹੀਂ ਦੁੱਧ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਨਸਲ ਨਹੀਂ ਦੇਣਾ।
ਹਾਂਜੀ
ਠੀਕ ਹੈ। ਤਾਂ ਦੋਸਤੋ ਅੱਜ ਤੁਹਾਨੂੰ ਬਹੁਤ ਸ਼ਾਨਦਾਰ ਸ਼ਾਨਦਾਰ ਜਾਣਕਾਰੀਆਂ ਮਿਲਣਗੀਆਂ, ਤੁਸੀਂ ਬਣੇ ਰਹੋ ਔਰ ਵੀਡੀਓ ਨੂੰ ਦੋਸਤ ਤੱਕ ਪਹੁੰਚਾਇਓ ਜਿਹੜਾ ਮੱਝਾਂ ਨੂੰ ਲੈ ਕੇ ਪੂਰਾ ਸੀਰੀਅਸ ਹੈ, ਜਾਣਕਾਰੀ ਚਾਹੀਦੀ ਹੈ ਜੀ। ਇਹ ਹੈ ਤੁਹਾਡੇ ਅਵਾਰਡ, ਮਤਲਬ ਜਿਹੜੀ ਸੇਵਾ ਕੀਤੀ ਹੈ ਹਨਾ, ਮੱਝਾਂ ਨੇ ਆਸ਼ੀਰਵਾਦ ਵੀ ਦਿੱਤਾ ਆਪਾਂ ਨੂੰ, ਉਹਦੇ ਅਕੋਰਡਿੰਗ ਅੱਜ ਨਾਮ।
ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ, ਭਿੰਦੀ ਸਾਰੇ ਜਾਣਦੇ ਆ ਕਿ ਤੁਹਾਡਾ ਪੂਰਾ ਨਾਮ
ਮੇਰਾ ਪੂਰਾ ਨਾਮ ਰੁਪਿੰਦਰ ਸਿੰਘ ਹੈ ਜੀ, ਪਰ ਜਾਣਦੇ ਸਾਰੇ ਮੈਨੂੰ Pindi Sidhu ਤੇ ਹੈ ਜੀ।
ਰੁਪਿੰਦਰ ਸਿੰਘ ਭਿੰਦੀ ਦੇ ਨਾਮ ਤੇ ਹੈ।
ਪਿੰਡ 'ਚ ਵੀ ਬਹੁਤ ਘੱਟ ਪਤਾ ਹੋਊ ਪੱਕੇ ਨਾਮ ਦਾ।
ਠੀਕ ਹੈ ਜੀ,
ਆਦੇ ਹੁਣ ਜਿਵੇਂ ਅਵਾਰਡ ਆ ਜੀ, ਹਜੇ ਹੋਰ ਬਹੁਤ ਆ, ਮਤਲਬ ਤੁਸੀਂ ਜੇ ਗੱਲ ਕਰੋ ਐਦਾਂ ਰੱਖੇ ਵੇ ਅੰਦਰ, ਹਜੇ ਜਿਵੇਂ ਥਾਂ ਹੈ ਨਹੀਂ, ਹੁਣ ਹੌਲੀ ਹੌਲੀ ਥਾਂ ਬਣੂਗਾ ਹਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਦੋਂ ਬਾਅਦ ਦਫ਼ਤਰਾਂ ਦੇ ਜਿੰਨਾ ਸ਼ਿੰਗਾਰਿਆ ਗਿਆ, ਜਿੰਨੇ ਕੁ ਜਾਣੀ ਕਿ ਸਾਥੋਂ ਸਰਟੀਫਿਕੇਟ ਜਿਹੜੇ ਵਗੈਰਾ ਕੋਈ ਵੀ ਹੈ ਨਾ, ਮਾਨ ਸਨਮਾਨ ਜੜਿਆ ਗਿਆ, ਜਿੰਨਾ ਕੁ ਸਾਨੂੰ ਸੋਹਣਾ ਲੱਗਿਆ ਉਹਨਾਂ ਕੋਸ਼ਿਸ਼ ਕੀਤੀ ਜੜਨ ਦੀ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਬਾਕੀ ਬਹੁਤ ਹਜੇ ਪਏ ਆ, ਬਾਕੀ ਸਰਟੀਫਿਕੇਟ ਹੀ ਬਹੁਤ ਲਾਉਣ ਵਾਲੇ ਪਏ ਆ ਜੀ, ਹਜੇ 20-25 ਪਏ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ,
ਉਹ ਹੁਣ ਕਿਸੇ ਲੋਟ ਘੇਰਾ ਬਣਾ ਕੇ ਉਦੋਂ ਬਾਅਦ ਆਪਾਂ ਉਹ ਕਰਨ ਲੱਗਾਂਗੇ ਜੀ।
ਠੀਕ ਹੈ।
ਹਾਂਜੀ
ਦੋਸਤੋ ਅੱਜ ਦਾ ਜਿਹੜਾ ਵੀਡੀਓ ਹੈ ਨਾ ਉਹ ਸਪੈਸ਼ਲ ਇਸ ਚੀਜ਼ ਵਾਸਤੇ ਹੈ ਵੀ ਤੁਸੀਂ ਮਿਹਨਤ ਕਰਕੇ ਬਹੁਤ ਵੱਡੇ ਮੁਕਾਮ ਤੱਕ ਪਹੁੰਚ ਸਕਦੇ ਹੋ। ਕਿਸੇ ਨਾ ਕਿਸੇ ਨੂੰ ਆਪਾਂ ਯਾਦ ਕਰਕੇ ਹੈਲਪ ਲੈ ਕੇ। ਵੀਰ ਜੀ ਦਾ ਨੰਬਰ ਨੀਚੇ ਚੱਲ ਰਿਹਾ ਹੈਗਾ, ਤੁਸੀਂ ਹਰ ਤਰ੍ਹਾਂ ਦੀ ਮਦਦ, ਵੀਰ ਜੀ ਦਾ ਦਿਲ ਬਹੁਤ ਵੱਡਾ, ਤੁਸੀਂ ਜਦੋਂ ਮਰਜ਼ੀ ਆਓ ਤੁਹਾਨੂੰ ਹਰੇਕ ਸੰਭਵ ਮਦਦ ਵਾਸਤੇ ਤੁਹਾਨੂੰ ਹੈਲਪ ਕਰਨਗੇ ਜੀ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਵੀਰ ਜੀ ਦਾ ਫਾਰਮ, ਬਹੁਤ ਸ਼ਾਨਦਾਰ, ਬਹੁਤ ਹੀ ਸੋਹਣੇ ਢੰਗ ਨਾਲ ਬਣਿਆ ਵਾ, ਪੂਰਾ ਸਟਾਫ ਹੈ ਵਧੀਆ ਹੈਲਪ ਕਰਨ ਵਾਸਤੇ। ਤੇ ਹਾਂਜੀ ਭਿੰਦੀ ਵੀਰ ਜੀ,
ਹਾਂਜੀ ਵੀਰੇ, ਇਹ ਕੱਟੀ ਜੀ ਆਪਣੇ ਕੋਲ ਇਹ ਤੀਜੀ ਪੀੜ੍ਹੀ ਹੈ।
ਇਹ ਠੀਕ ਹੈ, ਤੁਸੀਂ
ਇਹ ਵੀ ਕੱਟੀ ਹੁਣ ਉਮਰ ਦੀ ਜਿਹੜੀ ਛੋਟੀ ਸੂਈ ਹੈ, ਤਾਂ ਹੁਣ ਮਤਲਬ ਜਿਹੜਾ ਦੁੱਧ ਹੈ ਇਹਦਾ, ਇਹਨੂੰ ਸੂਈ ਨੂੰ ਅੱਜ ਮਤਲਬ ਇੱਕ ਹਫ਼ਤੇ ਹੀ ਹੋਇਆ, 8 ਦਿਨ ਹੋ ਗਏ ਜੀ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ
ਤੇ ਇਹਦਾ ਅੱਜ ਐਸੇ ਟਾਈਮ ਦੁੱਧ ਹੈਗਾ 11-12 ਲੀਟਰ ਤੋਂ ਇਹਨੇ ਸਟਾਰਟਿੰਗ ਕੀਤੀ, 8 ਲੀਟਰ ਤੋਂ ਸਟਾਰਟ ਕੀਤੀ ਸੀ, 11-12 ਲੀਟਰ ਦੁੱਧ ਹੈ ਜੀ ਇਹਦਾ।
ਓਕੇ,
ਤੇ ਉਮੀਦ ਕਰਦੇ ਹਾਂ ਵੀ ਇਹਨੇ ਪਹਿਲੇ ਸਾਲ ਵੀ ਜਿਹੜਾ ਹੁਣ ਦੁੱਧ ਚਵਾਉਣਾ ਇਹਨੇ, ਵੀ ਇਹ ਵੀ 17-18 ਆਪਦੀਆਂ ਮਾਸੀਆਂ ਵਾਂਗੂ ਵੀ ਬਹੁਤ ਚੰਗਾ ਦੁੱਧ ਚਖਾਊਗੀ ਜੀ।
ਠੀਕ ਹੈ ਜੀ, ਓਕੇ, ਠੀਕ ਹੈ ਜੀ।
ਇਹ ਲਾਈਨ ਬਹੁਤ ਸਟਰੋਂਗ ਹੈ ਜੀ। ਤੇ ਉਦੋਂ ਬਾਅਦ ਇਹ ਨੀਲੀ ਰਾਵੀ ਦੂਜੇ ਸੂਏ ਦੀ ਝੋਟੀ ਆ ਗਈ ਇਹਦਾ।
ਅੱਛਾ, ਨੀਲੀ ਰਾਵੀ ਜਿਹੜੀ ਹੈਗੀ ਹੈ ਜੀ, ਮਤਲਬ ਇਹਦੀ ਜਿਵੇਂ ਇੱਕ ਤਾਂ ਵਾਈਟ ਮਤਲਬ ਹੈਗਾ ਨਾ ਫਰੰਟ ਤੋਂ।
ਹਾਂਜੀ ਹਾਂਜੀ, ਅੱਖ ਵੀ ਚਾਹੀਦੀ ਚਿੱਟੀ ਜੀ, ਮੱਥਾ ਚਾਹੀਦਾ, ਪੈਰ ਚਾਹੀਦੇ, ਪੂਛ ਚਾਹੀਦੀ ਹੈ ਜੀ ਇਹਦੀ।
ਅੱਛਾ, ਠੀਕ ਹੈ ਜੀ,
ਤੇ ਜੇ ਠੋਡੀ ਦੇ ਜਿੰਨਾ ਵਧੀਆ ਨਿਸ਼ਾਨ ਆ ਜੇ ਉਨੀ ਚੰਗਾ ਜੀ।
ਠੀਕ ਹੈ ਜੀ,
ਜਿਵੇਂ ਇਸ ਤਰ੍ਹਾਂ ਦੇ ਕੱਟੀ ਦੇਖੋ, ਜਿੰਨਾ ਵਧੀਆ ਨਿਸ਼ਾਨ ਆ ਜੇ ਉਨੀ ਜ਼ਿਆਦਾ ਚੰਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਇਹ ਨੀਲੀ ਦਾ ਵਿੱਚ ਕਈਆਂ 'ਚ ਘੱਟ ਵੀ ਆ ਜਾਂਦੇ, ਕਈਆਂ 'ਚ ਓਵਰ ਵੀ ਆ ਜਾਂਦੇ ਜੀ।
ਇਹ ਨਿਸ਼ਾਨ ਬਹੁਤ ਸੋਹਣਾ ਹੈ ਤਾਂ। ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹ ਪਹਿਲੇ ਸਾਲ ਇਹਨੇ ਦਿੱਤਾ 16.5 ਲੀਟਰ ਦੁੱਧ, ਇੱਥੇ ਦੂਜੇ ਸੂਏ ਸੂਈ ਹੈ ਜੀ। ਇੱਥੇ ਪ੍ਰਮਾਤਮਾ ਨੇ ਕਿਰਪਾ ਰੱਖੀ ਤਾਂ ਫਿਰ ਦੇਖਦੇ ਆਂ ਵੀ ਕੀ ਬਣਦਾ ਗਾਹਾਂ ਜੀ।
ਠੀਕ ਹੈ ਜੀ। ਇਹ ਕਿੰਨੇ ਕੁ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ, ਮਤਲਬ ਜੇ ਪੂਰੀ ਵਧੀਆ ਮੱਝ?
ਨਹੀਂ, ਇਹਦਾ ਕੋਈ ਮੁੱਲ ਨਹੀਂ ਜੀ। ਜਿਹੜੀਆਂ ਤਾਂ ਹੁਣ ਉਹ 20 ਕਿਲੋ ਤੋਂ ਉੱਤੇ ਵਾਲੀਆਂ ਮੱਝਾਂ ਜਿਹੜੀਆਂ ਬਰੀਡ ਦੀਆਂ ਬਹੁਤ ਟੌਪ ਦੀਆਂ, ਉਹ ਤਾਂ ਮਾਲਕ ਦੇ ਹਿਸਾਬ ਨਾਲ ਹੀ ਵਿਕਦੀਆਂ ਜੀ।
ਠੀਕ ਹੈ ਜੀ,
ਜੇ ਮਾਲਕ ਨੇ ਕਹਿੰਦਾ ਵੀ ਮੈਂ 5-7 ਤੋਂ ਘੱਟ ਨਹੀਂ ਦਿੰਦਾ, ਜਿੱਦੇ ਵੇਚਣੀ ਉਹਦੀ 5-7 ਦੀ ਵਿਕਣੀ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਬਰੀਡ ਕੀ ਚੀਜ਼ ਹੈ। ਤੇ ਬਰੀਡ ਵਾਲੀ ਗਾਹਾਂ ਦੀ ਗਾਹਾਂ 'ਚ ਫਿਰ ਬੰਦਾ ਪੈਸੇ ਲਾਉਂਦਾ।
ਠੀਕ ਹੈ ਜੀ,
ਹਾਂਜੀ, ਇਹ ਹਾਂਜੀ, ਇਹ ਤੋਂ ਪਹਿਲਾਂ ਆਪਣੀਆਂ ਜਿਹੜੀਆਂ ਵੀ ਕੱਟੀਆਂ ਆਪਾਂ 2022 ਚ ਬੁੱਕ ਕੀਤੀਆਂ ਸੀ, ਉਹ ਕੱਟੀ ਆਪਣੀ ਸਭ ਤੋਂ ਸਸਤੀ 85,000 ਤੋਂ ਲਾ ਕੇ 3,55,000 ਤੱਕ ਵਿਕੀ ਹੈ ਜੀ, ਅੱਡੋ ਅੱਡ ਬਰੀਡਾਂ ਦੇ ਹਿਸਾਬ ਨਾਲ ਕੱਟੀਆਂ ਜਿਹੜੀਆਂ ਛੋਟੀਆਂ।
ਓਕੇ ਜੀ। ਨੈਕਸਟ ਜੀ। ਠੀਕ ਹੈ ਜੀ, ਓਕੇ,
ਹਾਂਜੀ, ਆ ਪਹਿਲਾ ਪੂਰਾ ਜਿਹੜਾ ਮੇਰੇ ਕੋਲੇ ਐਤੀ ਛੋਟੀਆਂ ਰੱਖਣੀਆਂ ਕੱਟੀਆਂ ਮੈਂ, ਤੇ ਨਹੀਂ ਇਹ ਤੋਂ ਪਹਿਲਾਂ ਮੈਂ ਹਜੇ ਵੀ ਤਿੰਨ ਕੱਟੀਆਂ 2023 ਦੀ ਬੁਕਿੰਗ ਵਾਲੀਆਂ ਦੇਣੀਆਂ, 25 ਚੱਲੀ ਜਾਂਦੀ ਆ।
ਠੀਕ ਹੈ ਜੀ, ਓਕੇ।
ਤੇ ਹੁਣ ਮਤਲਬ ਇਹ ਤੋਂ ਬਾਅਦ ਕੱਟੀਆਂ ਬੰਦ ਕੀਤੀਆਂ ਵੀ ਹੁਣ ਨਹੀਂ ਕਿਸੇ ਨੂੰ ਵੀ ਦੇਣੀਆਂ।
ਵੀ ਹੁਣ ਆਪਾਂ ਇੱਥੋਂ ਪਾਲ ਪੋਸ ਕੇ ਇਹਨੂੰ।
ਹਾਂ, ਕਿਉਂਕਿ ਇੱਕ ਤਾਂ ਨਵਾਂ ਫਾਰਮ ਸੀ ਬਾਈ, ਤੇ ਇੱਕ ਯਾਰ ਦੋਸਤ ਬਾਹਲੇ ਜ਼ਿਆਦੇ ਹੁੰਦੇ ਸੀ ਵੀ ਤੂੰ ਪਤਾ ਨਹੀਂ ਜਾਣ ਕੇ ਨਹੀਂ ਇਕੱਠੀ ਦਿੰਦਾ।
ਠੀਕ ਹੈ, ਠੀਕ ਹੈ ਜੀ,
ਨਾਲੇ ਦੇਖੋ ਉਹਨਾਂ ਨੇ ਪੈਸੇ ਉਹਨਾਂ ਨੇ ਆਪਦੀ ਮਰਜ਼ੀ ਨਾਲ ਦਿੱਤੇ ਵੀ ਸਾਰੇ ਯਾਰ ਦੋਸਤਾਂ ਨੇ ਵੀ ਭਾਈ ਆਹ ਕੱਟੀ ਮੈਂ ਤਾਂ ਤੈਨੂੰ 85 ਦੇਣਾ ਇਹਦਾ, ਯਾਰ ਚੱਲ ਤੇਰੇ ਬਲੱਡ ਦੇ ਹਿਸਾਬ ਨਾਲ 1.5 ਦੇ ਦੂੰ।
ਠੀਕ ਹੈ, ਠੀਕ ਹੈ,
ਰੇਟ ਵੀ ਯਾਰਾਂ ਦੋਸਤਾਂ ਨੇ ਬਣਾਇਆ, ਆਪਾਂ ਰੇਟ ਵੀ ਨਹੀਂ ਬਣਾਇਆ ਜੀ।
ਠੀਕ, ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਬਾਅਦ ਇਹ ਹੁਣ ਚੌਥੇ ਸੂਏ ਸੂਈ ਆ ਜੀ। ਇਹਦਾ ਤੀਜੇ ਸੂਏ ਦਾ 23 ਲੀਟਰ ਦੁੱਧ ਸੀਗਾ ਜੀ।
ਅੱਛਾ ਜੀ,
ਪਹਿਲੇ ਸੂਏ ਨੇ ਵੀ 16.5 ਦਾ ਦੁੱਧ ਦਿੱਤਾ।
ਠੀਕ ਹੈ। ਇਹ ਕਿਹੜੀ ਆ ਗਈ ਜੀ?
ਇਹ ਵੀ ਮੋਹਰਾ ਆ ਗਈ ਜੀ।
ਇਹ ਮੋਹਰਾ ਨਸਲ ਆ ਗਈ ਦੋਸਤੋ ਜੀ।
ਹਾਂਜੀ, ਆਹ ਵੀ ਵੱਡੀ ਮੋਹਰਾ ਆ ਗਈ ਜੀ, 23 ਲੀਟਰ ਵਾਲੀ ਮੱਝ ਆ ਜੀ ਇਹ।
ਠੀਕ ਹੈ, ਠੀਕ ਹੈ ਜੀ,
ਤੇ ਉਦੋਂ ਬਾਅਦ ਇਹ ਬੈਠੀ ਹੈ ਜੀ ਹੁਣ, ਇਹ ਵੀ ਮੋਹਰਾ ਦੁੱਧ ਆ ਗਈ ਜੀ ਮੱਝ, ਇਹ 21 ਲੀਟਰ ਦੁੱਧ ਵਾਲੀ ਹੈ ਜੀ।
ਠੀਕ ਹੈ। 1 ਲੀਟਰ ਦੁੱਧ ਵਾਲੀ ਹੈਗੀ ਹੈ।
ਆਹ ਸਭ ਤੋਂ ਜਿਹੜੀ ਪਹਿਲੀ ਮੱਝ ਜਿਹਨੇ ਸਭ ਤੋਂ ਵੱਧ ਮੇਲੇ ਜੋਖੇ ਆ, ਹੁਣ ਤਾਂ ਤੋਕੜ ਆ ਜੀ, ਤੇ ਕਨਸੀਵ ਕਰਾਈ ਵੀ ਹੈ, ਚੈੱਕ ਕਰਵਾਉਣੀ ਆ ਇਹਨੇ ਸੂਈ।
ਠੀਕ ਹੈ। ਇਹਨੇ ਕਾਫੀ ਅਵਾਰਡ ਜਿੱਤੇ ਹੈ।
ਹਾਂਜੀ, ਇਹਨੂੰ 5 ਕੁ ਮਹੀਨੇ ਹੋ ਗਏ, ਆਹ ਸੂਈ ਨੂੰ ਹੋ ਗਏ ਆ ਜੀ।
ਠੀਕ, ਇਹ ਕਿੰਨਵੇਂ ਸੂਏ ਜੀ ਹੁਣ?
ਇਹ ਹੁਣ ਹੋਊਗੀ ਜੀ 7ਵੇਂ 8ਵੇਂ ਸੂਏ ਜੀ। ਇਹਨੇ 11-12 ਮੇਲੇ ਜਿੱਤੇ ਜੀ, ਬਹੁਤ ਤਕੜਾ ਦੁੱਧ ਵੀ ਇਹਦਾ।
7ਵੇਂ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਇੱਧਰਲੇ ਪਾਸੇ ਤੁਸੀਂ ਦੇਖੋ, ਨਾਲੇ ਹੁਣ ਤੋਕੜ ਹੈ ਵੀ ਥਣ ਦੇ ਵਿੱਚ ਗੈਪ ਦਿਖਾਓ ਜੀ। ਤੇ ਜਦੋਂ ਸੂੰਦੀ ਹੈ ਨਾ, ਤੇ ਆਮ ਬੰਦਾ ਇੱਕ ਬੰਦਾ ਛੋਟੀਆਂ ਬਾਹਾਂ ਲਈ ਇਹਦੀ ਧਾਰ ਨਹੀਂ ਕੱਢਦਾ, ਦੋਨੇ ਪਾਸੇ ਬਹਿ ਕੇ ਚੋਣੀ ਪੈਂਦੀ ਹੈ।
ਓਕੇ ਓਕੇ,
ਉਦੋਂ ਬਾਅਦ ਆਹ ਝੋਟੀ ਨੇ ਬਹੁਤ ਤਕੜਾ ਮੋਹਰਾ ਨੇ ਰਿਕਾਰਡ ਬਣਾਇਆ ਸੀ।
ਠੀਕ ਹੈ ਜੀ,
ਇਹਦਾ ਪਹਿਲਾਂ ਦਾ ਹੋਇਆ ਸੀ 19 ਕਿਲੋ 300 ਗ੍ਰਾਮ ਦੁੱਧ। ਨਾਲੇ ਉੱਥੇ ਮੇਲੇ ਤੇ ਬਿਮਾਰ ਹੋਈ, ਥੋੜੀ ਥਣ 'ਚ ਪ੍ਰੋਬਲਮ ਆਈ, ਉਹਦਾ ਦੁੱਧ ਘਟਿਆ ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੂਜੇ ਸੂਏ ਹੁਣ 6 ਦੰਦ ਸੂਈ ਹੈ, 6 ਦੰਦ ਨੇ ਜੀ ਇਹਨੇ 25.5 ਲੀਟਰ ਦੁੱਧ ਦਿੱਤਾ ਜੀ।
ਕੀ ਬਾਤ ਹੈ।
ਤੇ ਜੇ ਕੁਦਰਤੀ ਉਦੋਂ ਮੰਮੀ ਦੀ ਡੈਥ ਹੋਣ ਤੋਂ ਬਾਅਦ ਅਸੀਂ ਚਵਾਈ ਵੀ ਚਲੋ ਝੋਟੀ ਤਿਆਰ ਹੈ ਵੀ ਇਹ ਬਿਜ਼ਨਸ ਆ ਜੀ ਆਪਣਾ, ਸਾਰਾ ਕੰਮ ਆ, ਮਿਹਨਤ ਹੁੰਦੀ ਹੈ ਇਹਦੀ ਵੀ, ਕਿਉਂਕਿ ਮਾਤਾ ਦੀ ਵੀ ਤਮੰਨਾ ਹੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਫਿਰ ਇਹ ਚਵਾਈ, ਫਿਰ ਵੀ ਅਸੀਂ 25.5 ਲੀਟਰ ਦੁੱਧ ਚਵਾਤਾ, ਨਾਲੇ ਘਰੇ ਸਾਤੋਂ ਸਾਂਭਣ ਗਈਆਂ, ਕਿਉਂਕਿ ਹੁਣ ਤੁਹਾਨੂੰ ਪਤਾ ਇੰਨਾ ਮਾੜਾ ਸਮਾਂ ਸੀਗਾ ਜੀ।
ਸਹੀ ਹੈ, ਸਹੀ ਹੈ ਜੀ।
ਤੇ ਜਿਵੇਂ ਕੋਈ ਕਿਤੇ ਸੇਬੂ ਵਰਗਾ ਕਿਤੇ ਗੇੜਾ ਮਾਰ ਗਿਆ ਜਾਂ ਕਿਤੇ ਕਰ ਗਿਆ ਹਨਾ, ਫਿਰ ਵੀ ਇਹਨੇ ਇੰਨਾ ਦੁੱਧ ਦਿੱਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਗਾਹਾਂ ਨੂੰ ਉਮੀਦ ਕਰਦੇ ਹਾਂ ਇਹਨੂੰ ਵੱਡੀ ਹੋ ਕੇ ਤੀਜੇ ਸੂਏ ਜਦੋਂ ਮੱਝ ਬਣ ਕੇ ਸੂਣਾ, ਤੇ ਇਹ ਤੋਂ ਉਮੀਦ ਆ ਵੀ ਇਹ 29-30 ਲੀਟਰ ਤੱਕ ਨੈਚੁਰਲ ਦੁੱਧ ਦੇ ਸਕਦੀ ਹੈ ਜੀ।
ਠੀਕ ਹੈ ਜੀ। ਓਕੇ, ਠੀਕ ਹੈ।
ਹਾਂਜੀ, ਇਹਦਾ 26 ਲੀਟਰ ਤੱਕ ਰਿਕਾਰਡ ਹੈ ਜੀ, ਹੁਣ ਵੱਡੀ ਆ ਉਮਰ ਦੀ ਇਹ।
ਤੇ ਇਹ ਸਰ ਇਹ ਕਿੰਨੇ ਸੂਏ ਨੂੰ ਹੋ ਗਏ ਜੀ?
ਹੁਣ ਇਹਨੂੰ ਹੋ ਗਏ ਹੋਣਗੇ 11-12 ਸੂਏ ਜੀ।
ਓਕੇ,
ਤੇ ਹੁਣ ਇਹਦਾ ਦੁੱਧ ਇੱਥੇ ਇਹਨੇ ਜ਼ਿਆਦਾ ਦੁੱਧ ਨਹੀਂ ਦਿੱਤਾ, ਇਹਦੇ ਮਗਰਲੀ ਵਾਰ ਪ੍ਰੋਬਲਮ ਸੀਗੀ ਥਣਾਂ ਦੇ ਵਿੱਚ, ਤੇ ਇਹਨੇ 16 ਤੋਂ 17 ਲੀਟਰ ਦੁੱਧ ਦਿੱਤਾ।
ਠੀਕ ਹੈ ਜੀ।
ਹੁਣ ਤੋਕੜਾ ਜੀ, ਹੁਣ ਹੋਊਗਾ 14 ਕਿਲੋ ਦੁੱਧ ਇਹਦਾ।
ਠੀਕ ਹੈ ਜੀ।
ਹਾਂਜੀ, ਇਹ ਉਦੋਂ ਬਾਅਦ ਡਰਾਈ ਕਰਨੀ ਹੈ ਜੀ ਹੁਣ 2 ਕੁ ਮਹੀਨਿਆਂ ਤੱਕ।
ਤੇ ਨੈਕਸਟ ਆ ਗਿਆ ਜੀ ਇਹ ਆਪਣਾ।
ਇਹਦਾ 8 ਕਿਲੋ ਦੁੱਧ ਹੈ ਜੀ ਹੁਣ।
ਠੀਕ ਹੈ।
ਇਹ ਵੀ ਬਲੱਡ ਲਾਈਨ ਬਹੁਤ ਚੰਗਾ, ਨਾਗਣੀ ਦਿੱਤੀ ਹੈ ਇਹ।
ਓਕੇ, ਠੀਕ ਹੈ ਜੀ।
ਹਾਂਜੀ, ਇਹ 23 ਲੀਟਰ 700 ਗ੍ਰਾਮ ਜੋਖਾ ਵਾ ਦੁੱਧ ਇਹਦਾ। ਇਹ ਰਾਜਸਥਾਨ ਵਾਲੀ ਹੈ ਜੀ।
ਇਹ ਰਾਜਸਥਾਨ ਦੀ ਹੈ ਜੀ।
ਹਾਂਜੀ, ਇਹ ਰਾਜਸਥਾਨ, ਇਹ ਨਾਂ ਧਰਿਆ ਵਾ ਜੀ, ਆਈ ਇਹ ਵੀ ਪੰਜਾਬ ਰਾਜਸਥਾਨ ਦੇ ਬਾਰਡਰ ਤੋਂ ਹੀ ਆ। ਬਸ ਉਹਦੇ ਵਿੱਚ ਨਾਂ ਬਣ ਜਾਂਦਾ ਵੀ ਯਾਰ ਇਧਰੋਂ ਰਾਜਸਥਾਨ ਕੰਨੋਂ ਆਈ ਹੈ।
ਓਕੇ ਜੀ। ਠੀਕ ਹੈ।
ਹੁਣ ਜਿਵੇਂ ਸੁਭਾਅ ਦੀ ਦਿੱਲੀ ਵਾਲੀ ਵੱਜ ਜਾਂਦੀ ਆ, ਉਹ ਗੁੜਗਾਉਂ 17 ਸੈਕਟਰ ਆ ਦਿੱਲੀ ਦੇ ਗੁੜਗਾਉਂ ਦੇ ਵਿਚਾਲੇ ਜੀ, ਉਹ ਇਹ ਲੋੜਾਂ ਨਾਂ ਟਿਕ ਜਾਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹਰਿਆਣੇ ਤੋਂ ਨਹੀਂ ਕੋਈ ਅੱਜ ਤੱਕ ਖਰੀਦੀ ਸੀ ਅਜੇ ਮੱਝ, ਜਿਵੇਂ ਇਹਨੂੰ ਅਸੀਂ ਬੀਬੋ ਹਰਿਆਣੇ ਵਾਲੀ ਕਹਿੰਦੇ ਆ, ਇਹ ਵੀ ਦਿੱਲੀ ਤੋਂ ਆਈ ਵੀ ਆ ਸੁਭਾਸ਼ ਗੁੱਜਰ ਕੋਲੋਂ, ਤੇ ਇਹਨੂੰ ਅਸੀਂ ਹਰਿਆਣੇ ਵਾਲੀ ਬੀਬੋ ਕਹਿੰਦੇ ਜੀ।
ਇਹਨੂੰ ਬੀਬੀ ਠੀਕ ਬੀਬੋ ਕਹਿੰਦੇ, ਠੀਕ ਹੈ।
ਹਾਂਜੀ, ਉਦੋਂ ਬਾਅਦ ਇਹ ਵੀ ਪਹਿਲਾਂ ਝੋਟੀ ਸੂਈ ਸੀਗੀ ਜੀ।
ਅੱਛਾ, ਜਿਵੇਂ ਤੁਸੀਂ ਸਾਰਾ ਦਿਨ ਇਹਨਾਂ ਨਾਲ ਰਹਿੰਦੇ ਹੋ ਤਾਂ ਤੁਹਾਨੂੰ ਇਹ ਪਹਿਚਾਣਦੀਆਂ ਨੇ, ਜੇ ਕਿਵੇਂ ਆਵਾਜ਼ ਮਾਰਦੇ, ਜਿਵੇਂ ਕਹਿੰਦੇ ਹਾਰਸ
ਹਾਂ ਬਈ, ਡਰਦੀਆਂ ਨਹੀਂ, ਪਸ਼ੂ ਨੂੰ ਪਤਾ ਹੁੰਦਾ ਵੀ ਸਾਡਾ ਬੰਦਾ ਫਿਰਦਾ। ਜਿਵੇਂ ਤੁਸੀਂ ਇਕੱਲੇ ਆਵੋਗੇ ਸਾਥੋਂ ਡਰਨਗੀਆਂ, ਸਾਥੋਂ ਜੇ ਮੈਂ ਇੱਧਰ ਵੀ ਜਾਊਂਗਾ ਮੈਥੋਂ ਡਰਨਗੀਆਂ ਨਾ, ਇਹਨਾਂ ਨੂੰ ਪਤਾ ਹੈ।
ਡਰ ਗਿਆ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਹ ਝੋਟੀ ਪਹਿਲਾਂ ਸੂਈ ਸੀਗੀ ਜੀ, ਪਹਿਲਾਂ ਨੇ ਦਿੱਤਾ ਇਹਨੇ 16.5 17 ਕਿਲੋ ਦੁੱਧ, ਤੇ ਹੁਣ ਮੂਹਰੇ ਜਦੋਂ ਡਰਾਈ ਕਰਾਂਗੇ, ਹੁਣ ਵੀ ਇਹਦਾ 8 ਕਿਲੋ ਦੁੱਧ ਹੈ ਜੀ ਇਹਦਾ ਝੋਟੀ ਦਾ।
ਇਹ ਜੀ।
ਸਿੰਗ ਥੋੜਾ ਜਿਹਾ ਖੁੱਲਾ ਜ਼ਿਆਦੇ ਆ ਗਿਆ ਤੇ ਕੱਦ ਕੁੱਦ ਬਹੁਤ ਚੰਗਾ, ਦੁੱਧ ਚੰਗਾ ਹੈ।
ਓਕੇ, ਠੀਕ ਹੈ ਜੀ। ਠੀਕ ਹੈ ਜੀ।
ਆਹ ਮੇਰੀ ਮੱਝ ਜੀ ਲਗਾਤਾਰ ਇੱਕ ਸੂਏ ਦੇ ਵਿੱਚ ਤਿੰਨ ਵੱਡੇ ਮੇਲੇ ਜਿੱਤੀ ਦੁੱਧ ਚਵਾਂਗਾਂ ਦੇ ਵਿੱਚ।
ਅੱਛਾ ਜੀ।
ਹਾਂਜੀ, ਦੂਜਾ ਨੰਬਰ, ਤੀਜਾ ਨੰਬਰ, ਤੀਜਾ ਨੰਬਰ, ਇਹ ਇਹਦੇ ਨੰਬਰ ਆਏ ਵੇ ਆ ਜੀ।
ਠੀਕ ਹੈ। ਤੁਸੀਂ ਇੱਧਰ ਆ ਜਾਓ। ਹਾਂਜੀ, ਠੀਕ ਹੈ ਜੀ।
ਹਾਂਜੀ, ਇਹਦਾ ਨਾਮ ਬਸੰਤੀ ਹੈ ਜੀ, ਸਭ ਤੋਂ ਵੱਡਾ ਮਾਣ ਇਹਨੇ ਦਿੱਤਾ। ਤੇ ਨਾਲ ਖੜੀ ਆਹ ਨਾਗਣੀ, ਜਿਹਦੀ ਸਭ ਤੋਂ ਸਟਰੋਂਗ ਬਰੀਡ ਲੋਕ ਮੰਨਦੇ ਆ।
ਠੀਕ ਹੈ ਜੀ। ਅੱਛਾ ਜੀ।
ਇਹਦੇ ਕੱਟੇ ਵੀ ਹੁਣ ਇਹਦੇ ਦੋਤਾ ਵੀ, ਜਿਵੇਂ ਉਹ ਧੀ ਜਿਹੜੀ ਵੱਧ ਨਹੀਂ ਦੁੱਧ ਕੱਢਿਆ ਮੋਹਰਾਂ ਨੇ, ਉਹ ਵੀ ਇਸੇ ਦੀ ਹੈ ਜੀ।
ਠੀਕ ਹੈ ਜੀ। ਅੱਛਾ,
ਹਾਂਜੀ, ਲੱਖਾਂ ਰੁਪਈਆਂ ਦੇ ਇਹਦੇ ਮਤਲਬ ਬੱਚੇ ਵਿਕ ਜਾਂਦੇ ਆ ਜੀ। ਇਹਦੇ ਬਸ ਇੱਕ ਕੱਟੀ ਵੇਚੀ ਯਾਰ ਦੋਸਤ ਨੂੰ ਉਦੋਂ 3-15 ਦੀ, ਉਦੋਂ ਬਾਅਦ ਤਾਂ ਇਹਦਾ ਬੱਚਾ ਕੋਈ ਵੇਚੇ ਨਹੀਂ ਜੀ।
ਓਕੇ,
ਫਿਰ ਐਂ ਸੀਗਾ ਵੀ ਇਹਦਾ ਤਾਂ ਚਲੋ ਸਾਰੇ ਗਾਹਾਂ ਦੀ ਗਾਹਾਂ ਲੈਣਾ ਦੇ ਘਰੇ ਰੱਖਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਨਾਂ ਇਹਦੇ ਪਿਓ ਦੇ ਨਾਂ ਤੋਂ ਹੀ ਵੱਜਦੀ ਹੈ ਇਹ। ਇਹਦੀ ਮਾਂ ਫਰਾਟੇ ਵਾਲੀ ਸੀ, ਬਹੁਤ ਚੰਗੀ ਮੱਝ, ਪਰ ਇਹਨੂੰ ਜਾਣਿਆ ਜਾਂਦਾ ਇਹਦੇ ਪਿਓ ਦੇ ਨਾਲ ਨਾਲ ਵੀ M29 ਵਾਲੀ ਝੋਟੀ।
ਅੱਛਾ, ਅੱਛਾ ਜੀ। ਅੱਛਾ,
ਇਹਨੇ ਤੀਜਾ ਚੌਥਾ ਸੂਆ ਸੂਣਿਆ ਜੀ ਹੁਣ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਐਤੀ ਨਵੀਂ ਮੱਝ ਆਈ ਸੀ, ਥੋੜੀ ਜਿਹੀ ਵੱਡੀ ਆ ਉਮਰ ਦੀ।
ਅੱਛਾ ਜੀ।
ਤੇ ਇਹ ਬਿੱਲੋ ਆ ਗਈ ਨੀਲੀ ਰਾਵੀ ਦੀ ਚੈਂਪੀਅਨ ਸਟਾਰ, ਜਿਹਨੇ ਦੋ ਦੰਦਾਂ ਦੇ ਵਿੱਚ ਵੱਡੀਆਂ ਵੱਡੀਆਂ ਮੱਝਾਂ ਹਰਾਈਆਂ, ਚਾਰ ਦੰਦ ਦੇ ਵਿੱਚ ਨਾਲੇ ਦੁੱਧ ਚਵਾਈ ਦੇ।
ਇਹ ਚੈਂਪੀਅਨ ਸਟਾਰ ਹੈ। ਕੀ ਬਾਤ। ਅੱਛਾ, ਇਹਦੀ ਖੂਬਸੂਰਤੀ ਜਦੋਂ ਚੈੱਕ ਕਰਦੇ ਆ, ਜਦੋਂ ਚੈਂਪੀਅਨ ਦੇ ਵਿੱਚ ਜ਼ਿਆਦਾ ਇਹਦੇ ਦੰਦਾਂ ਨੂੰ ਦੇਖਦੇ ਆ ਜਾਂ?
ਹਾਂਜੀ, ਨਹੀਂ, ਦੰਦਾਂ ਦਾ ਬਈ ਉਮਰ ਦੇ ਹਿਸਾਬ ਨਾਲ ਦੰਦਾਂ ਤੋਂ ਉਮਰ ਪਤਾ ਲੱਗਦੀ ਹੈ।
ਓਕੇ ਜੀ,
ਦਾਦੇ ਉਹਦੀ ਬਰੀਡ ਸਨੱਖ ਪੁਣਾ ਵੀ ਖੜਨਾ ਵੀ ਬੀ ਟਾਈਪ ਬਣਨਾ ਇਹਨੇ, ਹਨਾ, ਵੀ ਜਿਵੇਂ ਬਰੀਡ ਦੇ ਵਿੱਚ ਹੁੰਦਾ ਵੀ ਬੀ ਟਾਈਪ ਹੋਵੇ, ਮੂਹਰੋਂ ਪਤਲੀ ਮਗਰੋਂ ਜ਼ਿਆਦਾ ਚੌੜੀ, ਲੱਤ ਛੋਟੀ ਹੋਵੇ, ਧੜ ਵੱਡੀ ਹੋਵੇ, ਬਹੁਤ ਵਾਹਵਾ ਕੁਛ ਹੁੰਦਾ ਦੇਖਣ ਨੂੰ ਵੀਰੇ।
ਠੀਕ ਹੈ ਜੀ, ਠੀਕ ਹੈ ਜੀ,
ਉਹ ਮਤਲਬ ਆਪਾਂ ਮੋਬਾਈਲਾਂ ਤੇ ਉਹਨਾਂ ਸਮਝਾ ਨਹੀਂ ਸਕਦੇ, ਹਨਾ।
ਠੀਕ ਹੈ ਜੀ,
ਤੇ ਤਾਂ ਹੀ ਤਾਂ ਆਪਾਂ ਕਹਿੰਦੇ ਆ ਸਾਰੇ ਭੈਣ ਭਰਾਵਾਂ ਨੂੰ ਵੀ ਸ਼ੋਅ ਤੇ ਜ਼ਿਆਦਾ ਨਿਕਲਿਆ ਕਰੋ, ਤੁਹਾਨੂੰ ਬਾਹਰੋਂ ਬੈਠੋਗੇ ਪਤਾ ਲੱਗੂ, ਉਹੋ ਜਿਹਾ ਬੱਚਾ ਪਾਲੋਗੇ ਤੁਸੀਂ ਮੇਲੇ ਤੋਂ ਜਿੱਤ ਕੇ ਮੁੜੋਗੇ।
ਜੀ ਜੀ ਜੀ,
ਤੇ ਇਹਨੇ ਫਿਰ ਬਾਈ ਚਾਰ ਦੰਦ ਨੇ ਦੋ ਮੁਕਾਬਲੇ ਜਿੱਤੇ, ਇਹਨਾਂ ਦਾ ਦੁੱਧ ਚਵਾਈ ਕਰਾਈ ਇਹਨੇ PDF ਮੇਲੇ ਤੇ, ਤੇ ਨਾਲੇ ਇਹਨੇ ਬਿਊਟੀ ਕੰਪੀਟੀਸ਼ਨ ਫੇਰ ਸੈਕੰਡ ਜਿੱਤਿਆ, ਤੇ ਐਤਕੀ ਫੇਰ ਇਹ ਸੈਕੰਡ ਜਿੱਤਿਆ।
ਠੀਕ ਹੈ ਜੀ। ਬਿਊਟੀ ਦੇ ਵਿੱਚ ਵੀ ਜਿੱਤੀ ਹੋਈ ਹੈ।
ਹਾਂਜੀ, ਬਿਊਟੀ ਲਗਾਤਾਰ ਦੋ ਦੋ ਕੰਪੀਟੀਸ਼ਨ ਜੀ ਇਕੱਠੇ, ਸਭ ਤੋਂ ਛੋਟੀ ਉਮਰ ਦੀ।
ਕੀ ਬਾਤ ਹੈ, ਕੀ ਬਾਤ ਹੈ ਜੀ। ਇਹ ਹੁਣ ਕਿੰਨੇ ਸੂਏ ਜੀ ਇਹ?
ਇਹ ਹੁਣ ਚੌਥਾ ਸੂਆ ਸੂਗੀ ਜੀ, ਤਿੰਨ ਸੂਏ ਸੂਪੀ ਸੀ।
ਚੌਥ। ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂਜੀ, ਤੇ ਆਹ ਕੱਟੀ ਇਸੇ ਦੀ ਹੈਗੀ ਨੀਲੀ ਰਾਵੀ ਸੁਲਤਾਨਾ।
ਅੱਛਾ, ਇਹਦਾ ਨਾਂ ਸੁਲਤਾਨਾ ਜੀ।
ਹਾਂਜੀ, ਇਹਦੀ ਵੀ ਮਾਰਕਾ ਦੇਖੋ ਜੀ।
ਕੀ ਬਾਤ ਹੈ ਜੀ, ਸੋਹਣੀ ਇਹ ਵੀ ਪੂਰੀ।
ਹਾਂਜੀ, ਬਿਲਕੁਲ ਜੀ ਬਿਲਕੁਲ। ਆਹ ਸਾਰੀਆਂ ਕੱਟੀਆਂ ਦੇਖੋ, ਇਹ ਸਿਰੇ ਦੀਆਂ ਕੱਟੀਆਂ, ਆਹ ਰਤਨ ਦੀ ਆ ਗਈ, ਆਹ ਇੱਕ ਹੋਰ ਝੋਟਾ ਸੀਗਾ, ਇਹਦਾ ਦਿਮਾਗ ਚੋਂ ਨਿਕਲ ਜਾਂਦਾ, ਉਹਦੀ ਆ ਗਈ।
ਠੀਕ ਹੈ,
ਤੇ ਆਹ ਮੰਨੂ ਦੀ ਬੈਠੀ ਆ, ਉਹ ਗੋਪੀ ਦੀ ਬੈਠੀ ਆ ਜੀ। ਅੱਡੋ ਅੱਡ ਬਰੀਡ ਦੀਆਂ ਕੱਟੀਆਂ ਆ, ਜਿਵੇਂ 5 ਤੋਂ 6 ਮਹੀਨਿਆਂ ਦੇ ਵਿਚਾਲੇ, ਉਹ 6 ਦੀ ਆ, 5 ਕੁ ਦੀ, ਤੇ ਆਹ ਸਾਲ ਦੀ ਹੋ ਗਈ, ਆਹ ਵਿਚਾਲਣ ਦੀ ਵੀ ਸਾਲ ਦੀ ਹੋ ਗਈ, ਉਹ ਪਰਲੀ ਹਜੇ ਫਰਵਰੀ ਸਾਲ ਦੀ ਹੋ ਜੂ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ, ਇਹ ਤੋਂ ਬਾਅਦ ਬਾਈ ਜੀ,
ਇਹ ਆਪਣੀ ਆ ਗਈ ਗਾਂ।
ਹਾਂਜੀ, ਇਹ ਤੋਂ ਬਾਅਦ ਗਾਂਗਾਂ ਵੀ ਹੈਗੀਆਂ 5-6 ਬਾਈ।
ਇਹ ਗਾਵਾਂ ਦੇ ਵਿੱਚ ਕਿਹੜੀ ਕਿਹੜੀ ਕੈਟਾਗਰੀ ਮਤਲਬ ਆਪਾਂ?
ਨਹੀਂ, ਗਾਵਾਂ ਦੇ ਵਿੱਚ HF ਆ ਮੇਰੇ ਕੋਲ ਤਾਂ ਮੈਕਸ ਜੀ, ਇੱਕ ਜਰਸੀ ਹੈ, ਇੱਕ ਪਿਓਰ HF ਆ, ਬਾਕੀ 2-3 ਮੈਕਸੀ ਹੈ।
ਠੀਕ ਹੈ,
ਜਿਵੇਂ ਹੁਣ ਮੈਕਸੀ ਐ ਵੇਚ ਲਾਂਗੇ, 2-3 ਰੱਖ ਲੈਣਾ, 2-3 ਵੇਚ ਦਈਦੀਆਂ ਜਦੋਂ ਵੱਧ ਜਾਂਦੀਆਂ।
ਠੀਕ ਹੈ ਜੀ,
ਤੇ ਗਾਵਾਂ ਬਸ ਆਈਆਂ, ਬੱਚਿਆਂ ਬੁੱਚਿਆਂ ਨੂੰ ਦੁੱਧ ਪਿਆਈ ਜਾਈਦਾ ਨਾਲ ਮੱਝਾਂ ਦੇ।
ਓਕੇ ਓਕੇ
ਉਦੋਂ ਬਾਅਦ ਆ ਨਵਾਂ ਪੂਰਾ ਆ ਗਿਆ, ਕੱਟੀਆਂ ਤਿਆਰ ਹੋਣ ਲੱਗ ਗਈਆਂ ਜੀ ਜਿਹੜੀਆਂ, ਇਹਨੂੰ ਅੱਜ ਚੈੱਕ ਕਰਾਉਣਾ ਤੇ ਇਹ ਹਜੇ ਛੋਟੀਆਂ।
ਜੀ। ਇਹ ਸਾਰੀਆਂ ਛੋਟੀਆਂ ਨੇ ਜੀ, ਇਹ ਚੋਂ ਕੋਈ ਸੂਏ ਵਾਲੀ?
ਹਾਂਜੀ, ਤੇ ਨਹੀਂ, ਇਹਦੇ ਵਿੱਚ ਆਹ ਚੈੱਕ ਹੋਣ ਵਾਲੀ ਗੱਭਣ ਹੈ, ਤੇ ਆਹ ਹਜੇ ਹੁਣ ਸੌਰਨਗੀਆਂ। ਤੇ ਆਹ ਕੱਟੇ ਬੈਠੇ ਆ ਜੀ, ਉਹ ਜਿਹੜੀ ਨਾਗਣੀ ਦੇ ਬਲੱਡ ਲਾਈਨ ਚੋਂ ਆਹ ਦੋਤਾ ਉਹਦਾ, ਜਿਹਦੀ ਝੋਟੀ ਨੇ ਦੂਜੇ ਸੂਏ 6 ਦੰਦ ਨੇ, ਜਿਹੜਾ 26 ਕਿਲੋ 26.5 ਆਹ 25.5 ਲੀਟਰ ਦੁੱਧ ਦਿੱਤਾ, ਤਾਂ 6 ਦੰਦ ਨੇ, ਪਹਿਲੇ ਸੂਏ 19,700, ਸਭ ਤੋਂ ਨੇਚਰਲ ਦੁੱਧ ਤੇ ਸਭ ਤੋਂ ਚੰਗਾ ਦੁੱਧ ਇਹਦੀ ਮਾਂ ਨੇ ਤੋਲਿਆ ਜਿਹੜਾ ਬੈਠਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਓਕੇ
ਤੇ ਗਾਹਾਂ ਜਿਹੜਾ ਖੜਾ ਇਹ ਮਾਮਾ ਹੈ, ਉਹ ਤਾਂ ਗਾਹਾਂ ਇਹਦਾ ਵੀ ਐਂ ਕਹਿ ਸਕਦਾ ਵੀ ਮਾਂ ਦਾ ਗਾਹਾਂ ਪੁੱਤ ਆ ਗਿਆ ਡਾਇਰੈਕਟ, ਬਹੁਤ ਸਟਰੋਂਗ ਲੈਣਾ।
ਓਕੇ ਓਕੇ,
ਪਰਲੇ ਪਾਸੇ ਆਪਣਾ ਨੀਲੀ ਦਾ ਵੀ ਬੈਠਾ ਬਾਈ ਜੀ।
ਠੀਕ ਹੈ। ਇਹ ਨੀਲੀ ਰਾਵੀ ਦਾ ਸਾਨ ਆ ਗਿਆ।
ਹਾਂਜੀ, ਪਰਲੇ ਪਾਸੇ ਉਹ ਵੀ ਹਜੇ ਕੱਟਾ ਹੀ ਆ ਜੀ, ਥੱਲੇ ਦੀ ਮਾਰਕਾ।
ਇਹਨੂੰ ਦੇਖ ਲਈਏ ਆਪਾਂ ਖੜਾ ਕੇ, ਥੋੜਾ ਜਿਹਾ ਖੜ ਜੂਗਾ।
ਹਾਂ ਦੇਖੀ, ਨਹੀਂ ਨਹੀਂ, ਹੁਣ ਖੜਨਾ ਨਹੀਂ, ਮੈਥੋਂ ਡਰਦੇ ਬਹੁਤ ਘੱਟ ਆ ਜੀ।
ਓਕੇ ਓਕੇ,
ਜਿਵੇਂ ਤੁਸੀਂ ਇਹਦਾ ਮਾਰਕਾ ਦੇਖੋ, ਚੱਲ ਮੈਥੋਂ ਨਾ, ਮੈਂ ਦੇਖਿਆ ਜੀ, ਮੈਥੋਂ ਕੱਟੇ ਕੁੱਟੇ ਡਰਦੇ ਨਹੀਂ ਆ। ਤੇ ਹੁਣ ਜਿਵੇਂ ਆਪਾਂ ਪੈਰ ਵੀ ਮਾਰਾਂਗੇ ਨਾ, ਆ ਅੜ ਕੇ ਖੜ ਜਾਣਗੇ ਆਦੇ,
ਅੱਛਾ, ਠੀਕ ਹੈ, ਠੀਕ ਹੈ ਜੀ।
ਕਿਉਂਕਿ ਮੈਂ ਮਾਰ ਕੇ ਨਹੀਂ ਖੁਸ਼। ਆਦੇ ਹੁਣ ਦਿਖਾਓ ਜੀ ਇਹਦਾ ਮੂੰਹ ਦੇਖੋ, ਸਿੰਗ ਤੇ ਮੂੰਹ ਬਹੁਤ ਜ਼ਿਆਦਾ ਸੋਹਣੇ ਮਾਰ ਕੇ ਜੀ, ਬਹੁਤ ਜ਼ਿਆਦਾ ਸੋਹਣੇ,
ਦੋਸਤੋ, ਇੱਕ ਕਹਿੰਦੇ ਨਾ ਬਿਊਟੀ, ਮਤਲਬ ਸੋਹਣਾ ਸੁਨੱਖਾ, ਜਿਵੇਂ ਕਹਿੰਦੇ
ਉੱਪਰ ਉੱਪਰ ਕੇ ਪੈਂਦੀ ਹੈ ਬਿਊਟੀ ਜੀ।
ਪੂਰਾ ਸੋਹਣਾ ਦੋਸਤੋ।
ਹਾਂਜੀ, ਆਦੇ ਆ ਵੀ ਦੇਖੋ ਜੀ, ਹੁਣ ਆਹ ਖੜਾ ਹੋ ਗਿਆ, ਆ ਵੀ ਬਹੁਤ ਸੁਨੱਖਾ ਕੱਟਾ ਬੰਨ। ਆਹ ਕੱਟਾ ਛੋਟਾ ਹੈਗਾ ਜੀ, ਇਹ ਮੰਨ ਲਓ ਹੁਣ 2 ਸਾਲ ਦਾ ਹੋ ਗਿਆ ਤੇ ਉਹਨੇ 29 ਫਰਵਰੀ ਨੂੰ 2 ਸਾਲ ਦਾ ਹੋਣਾ ਜੀ।
ਠੀਕ ਹੈ, ਠੀਕ ਹੈ।
ਉਹਦਾ ਨਾਂ ਜੰਗਲੀ ਆ।
2 ਸਾਲ ਦਾ। ਜਿਹੜਾ ਬੈਠਾ ਆਪਣਾ, ਇਹ ਕਿੰਨੀ ਉਮਰ ਇਹਦੀ?
ਹਾਂ, ਉਹਦੀ ਹੋ ਗਈ 32 ਮਹੀਨਿਆਂ ਦੀ ਜੀ।
ਇਹ 32 ਮਹੀਨਿਆਂ ਦੀ ਉਮਰ।
ਹਾਂਜੀ, ਤੇ ਆ ਵਿਚਾਲੇ ਦੀ ਹੋ ਗਈ, ਇਹ 1.75 ਸਾਲ ਦਾ ਹੋ ਗਿਆ, 29 ਫਰਵਰੀ ਨੂੰ ਹੋਣਾ।
ਠੀਕ ਹੈ।
ਤੇ ਇਹ 2 ਸਾਲ ਦਾ ਹੋ ਗਿਆ ਜੀ 6 ਤਰੀਕ ਨੂੰ।
6 ਤਰੀਕ ਨੂੰ।
ਇਹ ਉੱਤੇ ਚੱਲੀ ਜਾਂਦਾ 15-20 ਦਿਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ, ਤੇ ਇਹ ਸੀਗਾ ਜੀ ਆਪਣਾ ਛੋਟਾ ਜਿਹਾ ਫਾਰਮ ਬਣਾਇਆ ਜਿਹੜਾ ਆਪਾਂ।
ਤੇ ਗਊਆਂ ਦੇ ਵਿੱਚ ਵੀ ਥੋੜਾ ਜਿਹਾ ਸਾਨੂੰ ਦੱਸ ਦਿਓ।
ਹਾਂਜੀ, ਨਹੀਂ ਗਊਆਂ ਦੇ ਵਿੱਚ ਤਾਂ ਬਸ ਇੱਕ ਜੇ ਮੰਨ ਲਓ ਵੀ ਪਿਓਰਿਟੀ ਦੇ ਵਿੱਚ ਫਿਰ ਵੀ ਨਹੀਂ ਆ ਵੀ, ਵੈਸੇ ਪਿਓਰਿਟੀ ਜਦ ਹੈਗੀ ਆ 20-22 ਲੀਟਰ ਦੁੱਧ ਵਾਲੀ, ਖਰਾਬ ਜੀ ਹੋ ਗਈ, ਚੰਗਾ ਦੁੱਧ ਦਿੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਆਦਾ ਕੁਆਲਿਟੀ ਦੇ ਵਿੱਚ ਆਹ ਬਰੀਡ ਦੇ ਵਿੱਚ ਚੰਗੀ HF।
ਠੀਕ ਹੈ ਜੀ।
ਬਾਕੀ ਇਹਦੀ ਫੀਮੇਲ ਆ, ਜਿਵੇਂ ਹੁਣ ਆਹ ਵੀ ਗਾਵਾਂ ਦੀਆਂ ਫੀਮੇਲਾਂ ਉਧਰ ਤਿਆਰ ਹੋਈ ਜਾਂਦੀਆਂ।
ਠੀਕ ਹੈ ਜੀ।
ਜਦੋਂ ਮੰਨ ਲਓ ਉਹ ਹੁਣ ਸੂ ਪਾਣਗੀਆਂ, ਉਦੋਂ ਇੱਥੋਂ ਤਿੰਨ ਜਿਹੜੀਆਂ ਮਤਲਬ ਮਿਕਸ ਆ ਉਹ ਵੇਚ ਦਾਂਗੇ ਤੇ ਬਰੀਡ ਵਾਲੀਆਂ ਰੱਖ ਲਾਂਗੇ, ਕਿਉਂਕਿ ਜਿਹੜੀਆਂ ਗਾਵਾਂ ਰੱਖਣੀਆਂ ਫਿਰ ਇਹ ਵੀ ਬਰੀਡ ਵਾਲੀਆਂ ਰੱਖ ਲਾਂਗੇ ਜੀ, ਕਿਉਂਕਿ ਮੇਰੇ ਕੋਲੇ 5-4 ਗਾਵਾਂ ਆਟੋਮੈਟਿਕ ਹੀ ਵੱਜ ਜਾਂਦੀਆਂ, ਕਿਉਂਕਿ ਬੱਸੀਆਂ ਬੱਸੀਆਂ ਪੈਦਾ ਹੋ ਜਾਂਦੀਆਂ।
ਠੀਕ ਹੈ। ਠੀਕ ਹੈ ਜੀ। ਓਕੇ। ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ।
ਠੀਕ ਹੈ ਜੀ। ਹਾਂਜੀ ਦੋਸਤੋ, ਪਿੰਦੀ ਵੀਰ ਜੀ ਨੇ ਅੱਜ ਸਮਾਂ ਚੋਂ ਸਮਾਂ ਕੱਢ ਕੇ ਬਹੁਤ ਸ਼ਾਨਦਾਰ ਆਪਾਂ ਨੂੰ ਜਾਣਕਾਰੀ ਦਿੱਤੀ ਆ। ਸਾਡਾ ਜਿਹੜਾ ਮਕਸਦ ਹੈ, ਤੁਸੀਂ ਇਸ ਬਿਜ਼ਨਸ ਨੂੰ ਜਾਂ ਇਸ ਕਿੱਤੇ ਨੂੰ ਪਿਆਰ ਕਰ ਸਕਦੇ ਹੋ ਔਰ ਇਹਦੀ ਹੋਰ ਬਹੁਤ ਸਾਰੀ ਜਾਣਕਾਰੀ ਵਾਸਤੇ ਵੀਰ ਜੀ ਦਾ ਨੰਬਰ ਵੀ ਨੀਚੇ ਚੱਲੀ ਜਾਂਦਾ, ਤੁਸੀਂ ਲੈ ਸਕਦੇ ਹੋ ਜਾਣਕਾਰੀ। ਜੇ ਸਾਡੇ ਦੋਸਤ ਮਿੱਤਰ ਨੇ ਮੱਝਾਂ ਖਰੀਦਣੀਆਂ ਹੋਣ ਜਾਂ ਮੱਝਾਂ ਦਾ ਸਾਰੀ ਜ਼ਿੰਮੇਵਾਰੀ ਤੁਹਾਡੇ ਸਿਰ ਦੇ, ਤਾਂ ਉਹ ਵੀ ਤੁਸੀਂ ਸਾਨੂੰ ਸੋਲੂਸ਼ਨ ਕਰਵਾ ਦੋਗੇ?
ਨਹੀਂ ਜੀ, ਉਹ ਨਹੀਂ ਕਰ ਸਕਦੇ ਜੀ, ਹਨਾ।
ਵੀ ਕੋਈ ਦੋਸਤ ਮਿੱਤਰ ਕਹਿੰਦੇ।
ਮੈਂ ਇਸੇ ਕਰਕੇ ਹਾਂ ਮੈਂ ਵਪਾਰ ਵੀ ਨਹੀਂ ਕੀਤਾ ਬਾਈ, ਜਿਹੜੀ ਜ਼ਿੰਮੇਵਾਰੀ ਹੈ ਬਹੁਤ ਔਖੀ ਹੈ, ਪਸ਼ੂਆਂ ਦਾ ਕੋਈ ਪਤਾ ਨਹੀਂ ਕਿਹੜੇ ਵਾਸਤੇ ਚੱਲੇ ਜਾਣ।
ਠੀਕ ਹੈ। ਠੀਕ ਹੈ।
ਇਸ ਕਰਕੇ ਮੇਰੇ ਨਾਲ ਬਹੁਤ ਰਿਸ਼ਤੇਦਾਰ ਗੁੱਸੇ ਅੱਜ ਤੱਕ, ਕਹਿੰਦੇ ਵੀ ਅਸੀਂ ਮੱਝ ਕਹਿੰਦੇ ਆ ਵੀ ਇਹ ਦਵਾਉਂਦਾ ਨਹੀਂ।
ਠੀਕ ਹੈ। ਠੀਕ ਹੈ।
ਮੱਝਾਂ ਦਾ ਤਾਂ ਬਾਈ ਕੁਦਰਤੀ ਐ ਨਹੀਂ ਪਤਾ ਵੀ ਆਪਦੇ ਘਰੇ ਵੀ ਲਿਆਉਣੇ, ਐ ਨਹੀਂ ਪਤਾ ਹੁਣ ਹੱਥ ਨੇ ਆਈ ਆ ਵਧੀਆ ਤੂੰ ਚੋਕੇ ਹਟਾਂ, ਤੜਕੇ ਨੂੰ ਪਤਾ ਨਹੀਂ ਕੀ ਚੂਲ ਵਿੰਗੀ ਹੋ ਜੇ, ਕੋਈ ਥਾਂ ਦੀ ਮਟੈਟਸ ਆ ਜਾਂਦੀ ਹੈ।
ਠੀਕ ਠੀਕ ਹੈ।
ਜਿਹੜਾ ਬੰਦਾ ਸਾਂਝਾ ਫਿਰ ਊਂ ਦਵਾਉਂਦਾ ਹਨਾ, ਨਾਲੇ ਫਿਰ ਕੇ ਮੁੜ ਕੇ ਖਾਣਾ ਨਹੀਂ ਹੁੰਦਾ, ਖੱਟਣਾ ਨਹੀਂ ਹੁੰਦਾ, ਉਹ ਮੁੜ ਕੇ ਫੀਲ ਜਿਹਾ ਹੋਈ ਜਾਂਦਾ ਯਾਰ ਵੀ ਮੈਨੂੰ ਨਾ ਕਹਿ ਦੇਣ, ਮੈਨੂੰ ਨਾ ਮਾੜਾ ਕਹਿ ਦੇਣ, ਮੈਨੂੰ ਨਾ।
ਠੀਕ ਹੈ। ਠੀਕ ਹੈ। ਠੀਕ
ਉਸ ਕਰਕੇ ਬਸ ਇਹ ਸਹੁੰ ਵਾਲਾ ਕੰਮ ਹੀ ਹੈ ਵੀ ਬਾਈ ਹਾਂ ਰਾਇ ਦੇ ਦਈਦਾ ਵੀ ਇੰਨੇ ਕੁ ਪਸ਼ੂ ਇੰਨੇ ਕਾਲੇ ਲੈ ਲਓ।
ਠੀਕ ਹੈ।
ਹਾਂ, ਦੂਜੀ ਰਾਇ ਦੇ ਦਈਦਾ ਵੀ ਜੇ ਮੇਰੀ ਨਿਗਾਹ 'ਚ ਕੋਈ ਮੈਨੂੰ ਵਧੀਆ ਮੱਝ ਦੱਸੀ ਕੋਈ, ਉਹ ਦੱਸ ਦਾਂਗੇ ਵੀ ਜਾ ਕੇ ਤੁਸੀਂ ਦੇਖਿਓ ਚੋਲੋ ਭਾਈ ਹਨਾ।
ਠੀਕ ਹੈ। ਠੀਕ ਹੈ ਜੀ।
ਇੰਨੀ ਕੁ ਹੈਲਪ ਕਰ ਸਕਦੇ ਆ ਵੀ ਜਿਵੇਂ ਕਿਸੇ ਨੇ ਲੈਣੀ ਹੁੰਦੀ ਅਗਲਾ ਪੁੱਛ ਲੈਂਦਾ ਵੀ ਬਾਈ ਨਿਗਾਹ 'ਚ ਹੈਗੀ ਆ, ਜੇ ਕੋਈ ਹੁੰਦੀ ਆ ਕਿਸੇ ਭਰਾ ਦਾ ਫੋਨ ਆਇਆ ਹੁੰਦਾ ਉਹ ਨੰਬਰ ਦੇ ਦਈਦਾ ਵੀ ਭਾਈ ਫਲਾਨੇ ਬੰਦੇ ਕੋਲੇ ਖੜੀ ਆ ਜਾ ਵੜਾ ਤੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਵਪਾਰ ਦਾ ਕੰਮ ਹੈ ਨਹੀਂ ਜੀ ਆਪਣਾ ਬਸ ਬਿਲਕੁਲ।
ਤੇ ਠੀਕ ਹੈ।
ਹਾਂਜੀ
ਔਰ ਦੋਸਤੋ, ਅੱਛਾ, ਇੱਕ ਆਪਣਾ ਮੇਲਾ ਹੋ ਰਿਹਾ, ਤੁਸੀਂ ਉਹਦੇ ਬਾਰੇ ਵੀ ਪੂਰਾ।
ਹਾਂਜੀ, ਧਨੌਲੇ। ਹਾਂਜੀ, ਧਨੌਲੇ ਜੀ 5, 5, 6, 7 ਦਸੰਬਰ ਦਾ ਜੀ, ਆਲ ਕੈਟਾਗਰੀ ਦਾ 0 ਤੋਂ 3 ਮਹੀਨਿਆਂ ਤੋਂ ਲਾ ਕੇ ਜੀ 3 ਤੋਂ 6 ਮਹੀਨੇ, 6 ਤੋਂ 1 ਸਾਲ ਜੀ, ਖੀਰਾ, ਦੁੱਗਾ, ਚੌਗਾ, ਵੱਡਾ ਸਾਹਣ, ਠੀਕ ਹੈ ਜੀ।
ਠੀਕ ਹੈ ਜੀ।
ਡਰਾਈ ਮੱਝ, ਬਿਊਟੀ ਕੰਪੀਟੀਸ਼ਨ ਵਾਲੀ, ਦੁੱਧ ਦਿੰਦੀ ਮੱਝ, ਦੁੱਧ ਚਵਾਂਗਾ ਹੋ ਗਈਆਂ ਜੀ, ਠੀਕ ਹੈ ਜੀ। ਹਰ ਭਾਂਤ ਦਾ ਉੱਥੇ ਮੁਕਾਬਲਾ ਹੋਣਾ, ਦੁੱਧ ਚਵਾਂਗਾ 5 ਹੋ ਜਾਂਦੀਆਂ, ਮੋਹਰਾ ਨੀਲੀ ਰਾਵੀ ਤੇ ਦੋ ਦੰਦ ਝੋਟੀਆਂ ਮੋਹਰਾ ਤੇ ਨੀਲੀ ਰਾਵੀ ਇੱਕ ਗ੍ਰੇਡਡ ਕੈਟਾਗਰੀ।
ਜੀ ਜੀ।
ਇਵੇਂ ਜੇਕਰ ਕੱਟੀਆਂ ਚੋਂ 0 ਤੋਂ ਸਾਲ ਤੱਕ ਦੀਆਂ ਕੈਟਾਗਰੀਆਂ ਆ ਗਈਆਂ ਜੀ। ਉਸ ਤੋਂ ਬਾਅਦ ਖੀਰੀ, ਦੁੱਗੀ, ਦੁੱਗੀ ਤੋਂ ਬਾਅਦ ਡਰਾਈ ਮੱਝ ਤੇ ਵੱਡੀ ਮੱਝ, ਇਸ ਤਰ੍ਹਾਂ ਤੇ ਕਾਫੀ ਫਿਰ ਬੱਕਰੀਆਂ ਦੇ ਮੁਕਾਬਲੇ ਆ ਗਏ ਜੀ, ਛੋਟੇ ਬੱਚੇ ਤੋਂ ਲਾ ਕੇ ਵੱਡਿਆਂ ਤੱਕ ਹਨਾ, 10 ਮੁਕਾਬਲੇ ਬੱਕਰੀਆਂ ਦੇ ਆ।
ਜੀ।
ਉਸ ਤੋਂ ਬਾਅਦ ਦੇਸੀ ਗਾਵਾਂ ਦੇ ਆ ਗਏ, ਸਾਹੀਵਾਲ ਥਾਰ ਪਾਰਕ ਤੇ ਇੱਕ ਸਾਹੀਵਾਲ ਤੇ ਥਾਰ ਪਾਰਕ ਉਹਨਾਂ ਦੀ ਖੀਰੀਆਂ ਆ ਗਈਆਂ, ਤੇ ਇੱਕ ਥਾਰ ਪਾਰਕ ਤੇ ਸਾਹੀਵਾਲ ਦੀ ਸਾਂਝੀ ਕਾਫ ਰੈਲੀ ਆ ਗਈ।
ਜੀ। ਜੀ। ਤਾਂ ਦੋਸਤੋ, ਮੇਲੇ 'ਚ ਜ਼ਰੂਰ ਤੁਸੀਂ ਪਹੁੰਚੋ।
ਹਾਂਜੀ
ਪਿੰਦੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਤੁਹਾਡੇ ਦੋਸਤ ਦਾ ਬਹੁਤ ਧੰਨਵਾਦ।
ਹਾਂਜੀ, ਨਹੀਂ ਧੰਨਵਾਦ ਤੁਹਾਡਾ ਵੀ ਬਾਈ, ਤੁਸੀਂ ਵੀ ਟਾਈਮ ਕੱਢਿਆ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।